ਪੰਜਾਬ ਦੀ ਸਿਆਸਤ ਦੇ ਅੰਦਰ, ਖਾਸ ਕਰਕੇ Aam Aadmi Party ਦੀ ਸਰਕਾਰ ਦੀ ਸਿਆਸਤ ਦੇ ਅੰਦਰ ਭੜਥੂ ਪੈ ਗਿਆ। ਕੁੰਵਰ ਵਿਜੇ ਪ੍ਰਤਾਪ ਸਿੰਘ ਵਰਸਸ Bhagwant Maan ਹੋ ਗਿਆ। ਰਾਤ ਵੀ ਅਸੀਂ ਉਹ ਤੇ ਗੱਲਬਾਤ ਕੀਤੀ ਸੀ, ਪਰ ਹੁਣ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰਾਂ ਨੇ ਜਿਹੜੇ ਉਹ ਸਾਰੇ ਪਰਦੇ ਚੱਕ ਦਿੱਤੇ ਆ। Bhagwant Maan ਅਤੇ ਕੁੰਵਰ ਵਿਜੇ ਪ੍ਰਤਾਪ ਆਹਮੋ ਸਾਹਮਣੇ ਹੋ ਗਏ ਨੇ। ਕੀ ਕੁਝ ਕਹਿੰਦੇ ਆ ਕੁੰਵਰ ਵਿਜੇ ਪ੍ਰਤਾਪ ਸਿੰਘ, ਔਰ ਨਾਲ ਹੀ ਨਾਲ ਗੱਲ ਕਰਾਂਗੇ ਕਿ Bhagwant Maan ਗਲਤੀ ਕਿੱਥੇ ਕਰ ਗਈ, ਇਸ ਤੇ ਵੀ ਅਹਿਮ ਜਿਹੜੀ ਚਰਚਾ ਅਸੀਂ ਕਰਨੀ ਹੈ। ਬਹੁਤ ਜ਼ਿਆਦਾ ਅਹਿਮ ਖਬਰ ਹੈ। Bhagwant Maan ਦੇ ਬਾਰੇ ਬਹੁਤ ਸਾਰੇ ਪਰਦੇ, ਬਹੁਤ ਸਾਰੇ ਭੇਦ ਜਿਹੜੇ ਆ ਉਹ ਖੁੱਲੇ ਨੇ। ਨਾਲ ਹੀ ਨਾਲ ਚਰਚਾ ਕਰਾਂਗੇ ਕਿ ਹੁਣ Bhagwant Maan ਦੀ ਸਰਕਾਰ ਦੇ ਵੱਲੋਂ ਜਿਹੜੀ ਦਾਅਵੇ ਕਰਦੀ ਹੈ ਕਿ ਸਾਡੇ ਕੋਲੇ ਪੈਸਾ ਬੜਾ, ਸਾਡਾ ਖਜ਼ਾਨਾ ਭਰਿਆ ਪਿਆ, ਉਹਨਾਂ ਨੇ ਹੁਣ ਇਸ ਵਾਰ ਜਿਹੜਾ ਉਹ ਫਿਰ ਹੁਣ ਥੋੜੇ ਦਿਨਾਂ ਦੇ ਵਿੱਚ ਪੱਚੀ ਸੌ ਕਰੋੜ ਦਾ ਕਰਜ਼ਾ ਜਿਹੜਾ ਉਹ ਚੁੱਕ ਲਿਆ। ਇੱਕ ਪਾਸੇ ਤਨਖਾਹਾਂ ਦੇਣ ਨੂੰ ਪੈਸੇ ਨਹੀਂ ਸੀ ਤੇ ਹੁਣ ਤਨਖਾਹਾਂ ਜਿਹੜੀਆਂ ਨੇ ਮੇਰੇ ਖਿਆਲ 'ਚ ਇਹ ਕਰਜ਼ਾ ਚੱਕ ਕੇ ਦੇਣਗੇ। ਕਿਉਂ ਚੱਕਿਆ ਕਰਜ਼ਾ, ਕਿੱਥੋਂ ਚੱਕਿਆ, ਕੀ ਕੋਈ ਗੱਲਬਾਤ ਹੈ ਕਿ ਸਰਜੂਗਾ ਜਾਂ ਨਹੀਂ, ਜਾਂ ਹੋਰ ਵੀ ਚੱਕਣਾ ਪਊਗਾ, ਇਸ ਤੇ ਵੀ ਅਹਿਮ ਜਿਹੜੀ ਚਰਚਾ ਕਰਨੀ ਹੈ। ਨਾਲ ਹੀ ਨਾਲ ਚਰਚਾ ਕਰਨੀ ਹੈ ਕਿ ਅਰਵਿੰਦ ਕੇਜਰੀਵਾਲ ਨੂੰ Bhagwant Maan ਹੋਰਾਂ ਨੇ ਕਸੂਤੇ ਫਸਾ ਦਿੱਤਾ ਹੈ ਤੇ ਖੁਦ ਵੀ ਕਸੂਤੇ ਜਿਹੜੇ ਉਹ ਫਸ ਗਏ ਨੇ, ਕਿਵੇਂ, ਇਸ ਤੇ ਵੀ ਅਹਿਮ ਜਿਹੜੀ ਅਸੀਂ ਚਰਚਾ ਕਰਾਂਗੇ। ਨਾਲ ਹੀ ਨਾਲ ਚਰਚਾ ਕਰਾਂਗੇ ਕਿ Bhagwant Maan ਸਰਕਾਰ ਨੂੰ ਹਾਈ ਕੋਰਟ ਨੇ ਵੀ ਨਿਸ਼ਾਨੇ ਤੇ ਲਿਆ, ਹਾਈ ਕੋਰਟ ਨੇ ਵੀ ਜਿਹੜੀ ਉਹ ਗਿੱਚੀ ਫੜ ਲਈ ਹੈ। ਸਾਰੀਆਂ ਖਬਰਾਂ ਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ ਹੈ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਅਣਖੀ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ ਅਣਖੀ ਸਾਹਿਬ, ਸ਼ੁਰੂਆਤ ਜਿਹੜੀ ਮੈਂ ਇਸੇ ਖਬਰ ਤੋਂ ਹੀ ਕਰੂੰਗਾ ਕਿ ਕੁੰਵਰ ਵਿਜੇ ਪ੍ਰਤਾਪ ਵਰਸਸ Bhagwant Maan ਜਿਹੜੀ ਸਥਿਤੀ ਬਣੀ ਹੈ। ਹਾਲਾਂਕਿ ਰਾਤ ਅਸੀਂ ਇਸ ਪ੍ਰੋਗਰਾਮ ਤੇ ਗੱਲਬਾਤ ਕੀਤੀ ਸੀ, ਪਰ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰਾਂ ਨੇ Bhagwant Maan ਦੀ ਜਿਹੜੀ ਗੱਲ ਹੈ ਉਹਦਾ ਜਵਾਬ ਦਿੱਤਾ। Bhagwant Maan ਨੇ ਪਹਿਲ ਕੀਤੀ, ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰਾਂ ਦੇ ਉੱਪਰ ਇੱਕ ਤਰੀਕੇ ਨਾਲ ਟੈਗ ਲਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਬੇਅਦਬੀ ਤੇ ਉਹਨਾਂ ਦੀ ਨਿੱਜੀ ਰਾਏ ਹੈਗੀ ਹੈ। ਹਾਲਾਂਕਿ ਇਸ ਨਿੱਜੀ ਰਾਏ ਦੇ ਨਾਲ ਪਹਿਲਾਂ Bhagwant Maan ਸਹਿਮਤ ਹੁੰਦੇ ਸੀ, ਹੁਣ ਪਤਾ ਨਹੀਂ ਰਾਏ ਕਿਉਂ ਬਦਲ ਗਈ। ਹੁਣ ਕੁੰਵਰ ਵਿਜੇ ਪ੍ਰਤਾਪ ਸਿੰਘ ਉਹਨਾਂ ਨੂੰ ਉਹਨਾਂ ਨੇ ਛੇੜਿਆ, ਨਿਸ਼ਾਨੇ ਤੇ ਲੈਣ ਦੀ ਕੋਸ਼ਿਸ਼ ਕੀਤੀ, ਟਾਰਗੇਟ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ, ਹੁਣ ਉਹਦੇ ਤੇ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰਾਂ ਨੇ ਜਵਾਬ ਦਿੱਤਾ, ਜਿਸ ਤੋਂ ਬਾਅਦ Bhagwant Maan ਕਸੂਤੇ ਕਰ ਗਏ ਨੇ। ਪੰਜਾਬੀ ਕੁੰਵਰ ਵਿਜੇ ਪ੍ਰਤਾਪ ਦੀਆਂ ਗੱਲਾਂ ਦੇ ਨਾਲ ਸਹਿਮਤ ਨਜ਼ਰ ਆ। ਕੀ ਕੁਝ ਕਹਿੰਦੇ ਆ ਕੁੰਵਰ ਵਿਜੇ ਪ੍ਰਤਾਪ, ਪਹਿਲਾਂ ਉਹ ਦੱਸ ਦਿੰਦੇ ਆ, ਫਿਰ ਆਪਾਂ ਉਹ ਤੇ ਗੱਲਬਾਤ ਕਰਦੇ ਹਾਂ। ਮੈਂ ਆਪਣੀ ਟੀਮ ਨੂੰ ਕਹਾਂਗਾ ਕਿ ਉਹ ਪੋਸਟ ਜਿਹੜੀ ਆ ਉਹ ਦਿਖਾਉਣ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰਾਂ ਵਾਲੀ, ਜਿਹੜੀ ਪੋਸਟ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰਾਂ ਨੇ ਬੜੇ ਭਾਵੁਕ ਤਰੀਕੇ ਨਾਲ ਲਿਖੀ। ਉਹ ਲਿਖਦੇ ਆ ਕਿ ਮੁੱਖ ਮੰਤਰੀ ਸਾਹਿਬ ਦਾ ਬਿਆਨ ਦੈਨਿਕ ਭਾਸਕਰ ਅਖਬਾਰ ਦੇ ਪਹਿਲੇ ਪੰਨੇ ਤੇ ਛਪਿਆ। ਬੇਅਦਬੀ ਦੇ ਮੁੱਦੇ ਤੇ ਇਨਸਾਫ ਦੇਣ ਦੇ ਸਵਾਲ ਤੇ ਮੁੱਖ ਮੰਤਰੀ ਜੀ ਨੇ ਕਿਹਾ ਹੈ ਕਿ ਵਿਧਾਇਕ ਕੁੰਵਰ ਵਿਜੇ ਪ੍ਰਤਾਪ ਸਿੰਘ ਦੀ ਨਿੱਜੀ ਰਾਏ ਹੋ ਸਕਦੀ ਹੈ। ਇਹ ਦੇਖ ਕੇ ਮੈਂ ਹੈਰਾਨ ਨਹੀਂ ਹੋਇਆ, ਪਰ ਸ਼ਰਮਿੰਦਾ ਜ਼ਰੂਰ ਹੋਇਆ।
ਅੱਜ ਤੁਸੀਂ ਜ਼ਖਮਾਂ ਤੇ ਲੂਣ ਛਿੜਕ ਦਿੱਤਾ। ਮੁੱਖ ਮੰਤਰੀ ਦੀ ਉੱਚ ਕੁਰਸੀ ਤੇ ਬੈਠ ਕੇ ਅਜਿਹਾ ਬਿਆਨ ਦੇਣਾ ਚੰਗਾ ਨਹੀਂ ਲੱਗਦਾ। ਅੱਜ ਲੋਕ ਮੈਨੂੰ ਪੁੱਛ ਰਹੇ ਨੇ ਕਿ ਕੀ ਲੋੜ ਸੀ ਰਾਜਨੀਤੀ ਦੀ ਦਲਦਲ ਵਿੱਚ ਆਉਣ ਦੀ। ਮੈਨੂੰ ਨਿੱਜੀ ਤੌਰ ਤੇ ਕੋਈ ਲੋਭ ਲਾਲਚ ਨਹੀਂ ਹੈ, ਨਾ ਹੀ ਕਿਸੇ ਅਹੁਦੇ ਦੀ ਇੱਛਾ ਹੈ। ਹਾਂ, ਕੇਜਰੀਵਾਲ ਸਾਹਿਬ ਨੇ ਬਰਗਾੜੀ ਅਤੇ ਬੇਅਦਬੀ ਦੇ ਮੁੱਦੇ ਤੇ ਇਨਸਾਫ ਯਕੀਨੀ ਬਣਾਉਣ ਦੀ ਗੱਲ ਕਰਕੇ ਮੈਨੂੰ ਰਾਜਨੀਤੀ ਵਿੱਚ ਲਿਆਂਦਾ ਸੀ, ਪਰ ਮੈਂ ਸਿਆਸਤ ਦਾ ਸ਼ਿਕਾਰ ਹੋ ਗਿਆ। ਜੇ ਅੱਜ ਤੁਸੀਂ ਮੇਰੀ ਨਿੱਜੀ ਰਾਏ ਕਹਿ ਰਹੇ ਹੋ ਤਾਂ ਮੇਰੀ ਨਿੱਜੀ ਰਾਏ ਦਾ ਉਸ ਕੁਰਸੀ ਨਾਲ ਬਹੁਤ ਹੀ ਨੇੜਲਾ ਸੰਬੰਧ ਹੈ ਜਿਸ ਤੇ ਤੁਸੀਂ ਅੱਜ ਬਿਰਾਜਮਾਨ ਹੋ। ਤੁਹਾਨੂੰ ਯਾਦ ਹੈ ਕਿ ਦੋ ਹਜ਼ਾਰ ਸਤਾਰਾਂ ਦੀਆਂ ਚੋਣਾਂ ਤੁਸੀਂ ਵੀ ਤੁਸੀਂ ਆਪ ਵੀ ਜਲਾਲਾਬਾਦ ਤੋਂ ਹਾਰ ਗਏ ਸੀ, ਪਰ ਤੁਹਾਡੇ ਨਾਲ ਦੋ ਹਜ਼ਾਰ ਬਾਈ ਵਿੱਚ ਇਹ ਮੇਰੀ ਨਿੱਜੀ ਰਾਏ ਸੀ, ਇਹ ਬੇਅਦਬੀ ਦਾ ਮੁੱਦਾ ਸੀ ਤੇ ਮੈਂ ਵੀ ਸੀ, ਤਾਂ ਹੀ ਤੁਸੀਂ ਜਿੱਤੇ ਹੋ। ਤੁਸੀਂ ਮੇਰੀ ਫੋਟੋ ਪੰਜਾਬ ਦੇ ਹਰ ਜ਼ਿਲ੍ਹੇ ਦੇ ਹਰ ਚੌਂਕ ਚੁਰਾਹੇ ਤੇ ਲਗਾਈ। ਤੁਸੀਂ ਆਪ ਜਿੱਤੇ ਤੇ ਪੰਜਾਬ ਦੀ ਜਨਤਾ ਨੇ ਤੁਹਾਨੂੰ ਬਾਨਵੇਂ ਵਿਧਾਇਕ ਦਿੱਤੇ। ਜਿੱਥੋਂ ਤੱਕ ਇਨਸਾਫ ਦਾ ਸਵਾਲ ਹੈ, ਇਹ ਗੁਰੂ ਗੋਬਿੰਦ ਸਿੰਘ ਜੀ ਦੀ ਅਦਾਲਤ ਤੋਂ ਜ਼ਰੂਰ ਕੀਤਾ ਜਾਵੇਗਾ। ਇਸ ਮੁੱਦੇ ਤੇ ਤੁਹਾਡੀ ਪ੍ਰਾਪਤੀ ਅਜਿਹੀ ਹੈ ਕਿ ਬਰਗਾੜੀ ਬੇਅਦਬੀ ਮਾਮਲੇ ਤੇ ਸੁਣਵਾਈ ਫਰੀਦਕੋਟ ਤੋਂ ਚੰਡੀਗੜ੍ਹ ਤਬਦੀਲ ਹੋ ਗਈ ਹੈ। ਮੁੱਖ ਦੋਸ਼ੀ ਨਹੀਂ ਫੜੇ ਗਏ, ਮੁੱਖ ਸਾਜ਼ਿਸ਼ਕਰਤਾ ਗ੍ਰਿਫਤਾਰ ਨਹੀਂ ਹੋਏ। ਹੁਣ ਫਰੀਦਕੋਟ ਦਾ ਕੋਈ ਗਵਾਹ ਚੰਡੀਗੜ੍ਹ ਨਹੀਂ ਜਾ ਸਕੇਗਾ, ਕੋਈ ਗਵਾਹ ਮੁੱਕਰ ਵੀ ਜਾਣਗੇ। ਬਹਿਬਲ ਕਲਾਂ ਕਾਂਡ ਨੂੰ ਵੀ ਤੁਹਾਡੀ ਸਰਕਾਰੀ ਤੰਤਰ ਵੱਲੋਂ ਖਾਰਜ ਕੀਤਾ ਜਾ ਰਿਹਾ ਸੀ, ਇਸ ਲਈ ਮੈਨੂੰ ਕਾਲਾ ਕੋਟ ਪਾ ਕੇ ਪ੍ਰਾਈਵੇਟ ਵਕੀਲਾਂ ਨੂੰ ਨਾਲ ਲੈ ਕੇ ਕੇਸ ਨੂੰ ਲੜਨਾ ਪਿਆ। ਮੇਰੇ ਦੁਆਰਾ ਕੀਤੀ ਗਈ ਜਾਂਚ ਨੂੰ ਸਹੀ ਕਰਾਰ ਦਿੱਤਾ ਗਿਆ। ਚਾਰ ਸੱਤ ਬਾਈ ਦਾ ਮਾਨਯੋਗ ਹਾਈ ਕੋਰਟ ਦਾ ਹੁਕਮ ਦੇਖ ਲਵੋ। ਪਰ ਤੁਹਾਡੀ ਚਹੇਤੀ ਐਸਆਈਟੀ ਨੇ ਫਰੀਦਕੋਟ ਵਿੱਚ ਹੀ ਇਹ ਕੇਸ ਨੂੰ ਖਤਮ ਕਰਨ ਵਿੱਚ ਕੋਈ ਕਸਰ ਨਹੀਂ ਛੱਡੀ। ਉਹਨਾਂ ਦੀ ਕਾਰਗੁਜ਼ਾਰੀ ਨੂੰ ਦੇਖ ਹੀ ਚੁੱਕੇ ਹੋ। ਜਿੱਥੋਂ ਮੈਂ ਛੱਡਿਆ ਸੀ, ਤਫਤੀਸ਼ ਨੂੰ ਇੱਕ ਇੰਚ ਅੱਗੇ ਨਹੀਂ ਗਈ। ਗਵਾਹਾਂ ਨੂੰ ਜ਼ਰੂਰ ਮੁਕਰਾਉਣ ਦੀ ਕੋਸ਼ਿਸ਼ ਕੀਤੀ ਗਈ। ਤੁਹਾਡੇ ਸਰਕਾਰੀ ਤੰਤਰ ਨੇ, ਮੋਰਚੇ ਵਾਲਿਆਂ ਨੇ ਨੂੰ ਮੇਰੇ ਖਿਲਾਫ ਕਾਨੂੰਨੀ ਦਾਅ ਪੇਚ ਵਿੱਚ ਉਲਝਾ ਦਿੱਤਾ ਗਿਆ। ਕੋਟਕਪੁਰਾ ਕੇਸ ਵਿੱਚ ਕੈਪਟਨ ਵਾਲੀ ਜਿਹੜੀ ਤੁਹਾਡੀ ਪਿਆਰੀ ਐਸਆਈਟੀ ਨੇ ਅਜਿਹੀ ਜਾਂਚ ਕੀਤੀ ਕਿ ਮੁੱਖ ਦੋਸ਼ੀਆਂ ਨੂੰ ਪਹਿਲੀ ਹੀ ਤਰੀਕ ਤੇ ਜ਼ਮਾਨਤ ਮਿਲ ਗਈ। ਇਹ ਕੁਝ ਨਵਾਂ ਨਹੀਂ ਕਰ ਸਕੀ, ਪਰ ਵੱਡੇ ਦੋਸ਼ੀਆਂ ਨੂੰ ਬਚਾਉਣ ਲਈ ਸਬੂਤਾਂ ਨੂੰ ਕਮਜ਼ੋਰ ਕਰ ਦਿੱਤਾ ਗਿਆ। ਤੁਸੀਂ ਪੰਜਾਬ ਨੂੰ ਇਨਸਾਫ ਤੋਂ ਦੂਰ ਕਰ ਦਿੱਤਾ। ਦੋਸ਼ੀਆਂ ਦੇ ਮਾਹਰ ਵਕੀਲ ਸਰਕਾਰੀ ਵਕੀਲ ਬਣਾ ਕੇ ਮੈਨੂੰ ਅਤੇ ਮੇਰੇ ਨਿੱਜੀ ਵਕੀਲਾਂ ਨੂੰ ਮਾਤ ਦੇਣ ਵਿੱਚ ਕੋਈ ਕਸਰੇ ਹਨ। ਇੱਥੋਂ ਤੱਕ ਕਿ ਦੋਸ਼ੀਆਂ ਦੇ ਪਰਿਵਾਰਕ ਮੈਂਬਰ ਵੀ ਸਰਕਾਰੀ ਵਕੀਲਾਂ ਵਜੋਂ ਉਹਨਾਂ ਦੀ ਪੈਰਵਾਈ ਕਰ ਰਹੇ ਨੇ। ਖੈਰ, ਫਿਰ ਫਿਰ ਨਿੱਜੀ ਰਾਏ ਦੇ ਤੁਹਾਡੇ ਬਿਆਨ ਵੱਲ ਆਉਂਦਾ ਹਾਂ। ਇਹ ਵਕਤ ਸੀ ਮੇਰੀ ਨਿੱਜੀ ਰਾਏ, ਇੱਕ ਵਕਤ ਸੀ ਮੇਰੀ ਨਿੱਜੀ ਰਾਏ ਤੁਹਾਡੀ ਰਾਏ ਵੀ ਹੁੰਦੀ ਸੀ। ਪਛਾਣੋ ਕਿ ਇਹ ਤੁਸੀਂ ਹੋ ਅਤੇ ਆਪਣੇ ਸ਼ਬਦਾਂ ਨੂੰ ਸੁਣੋ। ਸਾਡੀ ਚੌਦਾਂ ਚਾਰ ਇੱਕੀ ਦੀ ਪ੍ਰੈਸ ਕਾਨਫਰੰਸ, ਜਦੋਂ ਮੈਂ ਆਈਪੀਐਸ ਦੇ ਅਹੁਦੇ ਤੋਂ ਅਸਤੀਫਾ ਜਿਹੜਾ ਉਹ ਦਿੱਤਾ। ਇਹ ਕੁੰਵਰ ਵਿਜੇ ਪ੍ਰਤਾਪ ਸਿੰਘ ਉਹਨਾਂ ਨੇ ਜਿਹੜਾ ਉਹ ਬੜੀ ਬੇਬਾਕ ਤਰੀਕੇ ਦੇ ਨਾਲ ਸਾਰੀਆਂ ਗੱਲਾਂ ਬਾਤਾਂ ਜਿਹੜੀਆਂ ਕਹੀਆਂ ਨੇ। ਅਰਸ਼ੀ ਸਾਹਿਬ, ਕਿਵੇਂ ਦੇਖਦੇ ਹੋ? ਬਹੁਤ ਸਾਰੀਆਂ ਪ੍ਰਾਪਤੀਆਂ ਵੀ ਉਹਨਾਂ ਨੇ ਦੱਸ ਦਿੱਤੀਆਂ। ਕਹਿੰਦੇ ਕਿ ਤੁਹਾਡੀਆਂ ਪ੍ਰਾਪਤੀਆਂ ਜਿਹੜੀਆਂ ਇਸ ਮੁੱਦੇ ਤੇ ਇਹ ਨੇ ਕਿ ਕੇਸ ਹੀ ਖਰਾਬ ਹੋ ਗਿਆ। ਉਹਨਾਂ ਨੇ ਸਾਰਾ ਹੀ ਦੱਸਤਾ ਕਿ ਬੇਅਦਬੀ ਦੇ ਮੁੱਦੇ ਤੇ, ਬਰਗਾੜੀ ਦੇ ਮੁੱਦੇ ਤੇ, ਗੋਲੀकांਡ ਦੇ ਮੁੱਦੇ ਤੇ ਤੁਹਾਡੀ ਪ੍ਰਾਪਤੀ ਇਹ ਹੈ ਕਿ ਕੇਸ ਨੂੰ ਖਰਾਬ ਕਰ ਦਿੱਤਾ, ਦੋਸ਼ੀਆਂ ਨੂੰ ਬਚਾਇਆ ਜਾ ਰਿਹਾ, ਦੋਸ਼ੀਆਂ ਨੂੰ ਜ਼ਮਾਨਤਾਂ ਮਿਲ ਗਈਆਂ, ਵੱਡੇ ਵੱਡੇ ਜਿਹੜੇ ਜਿਹੜੇ ਦੋਸ਼ੀ ਸੀਗੇ ਉਹਨਾਂ ਦੇ ਵਕੀਲਾਂ ਨੂੰ ਤੁਸੀਂ ਐਡਵੋਕੇਟ ਜਨਰਲ ਲਾ ਲਿਆ। ਇਹ ਤਾਂ ਉਹਨਾਂ ਨੇ ਗਵਾਹ ਜਿਹੜੇ ਇਹ ਉਹਨਾਂ ਨੇ ਜਿਹੜੀ ਪ੍ਰਾਪਤੀਆਂ ਦੱਸੀਆਂ ਨੇ। ਕਿਵੇਂ ਦੇਖਦੇ ਹੋ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰਾਂ ਦੀ ਇਸ ਗੱਲ ਨੂੰ?
ਸੁਖਵਿੰਦਰ ਜੀ, ਕੁੰਵਰ ਵਿਜੇ ਪ੍ਰਤਾਪ ਸਿੰਘ ਹੁਣਾਂ ਨੇ ਇਸ ਪੋਸਟ ਦੇ ਵਿੱਚ Bhagwant Maan ਦਾ ਇਸ ਕੇਸ ਦੇ ਪ੍ਰਤੀ ਜੋ ਬੀਤਿਆ ਦੋ ਸਾਲਾਂ ਤੋਂ ਨਜ਼ਰੀਆ ਰਿਹਾ ਔਰ ਜਿਸ ਤਰੀਕੇ ਨਾਲ ਇਸ ਕੇਸ ਨੂੰ ਕਮਜ਼ੋਰ ਕਰਨ ਵਿੱਚ ਭੂਮਿਕਾ ਜਿਹੜੀ ਆ ਮੌਜੂਦਾ ਪੰਜਾਬ ਸਰਕਾਰ ਦੀ ਰਹੀ ਆ, ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਇੱਕ ਇੱਕ ਪਰਤ ਜਿਹੜੀ ਆ ਇਹਦੇ ਵਿੱਚ ਉਧੇੜ ਕੇ ਜਿਹੜੀ ਰੱਖ ਦਿੱਤੀ ਹੈ ਤੇ ਉਹ ਜਿਹੜੀਆਂ ਪਰਤਾਂ ਜਿਹੜੀਆਂ ਨੇ ਬਿਲਕੁਲ ਤੱਥਾਂ ਦੇ ਆਧਾਰ ਤੇ ਆ, ਝੂਠ ਉਹਦੇ ਵਿੱਚ ਕੁਝ ਲੱਗਦਾ ਨਹੀਂ। ਚਲੋ ਇਸ ਗੱਲ ਨੂੰ ਆਪਾਂ ਬਾਅਦ ਚ ਕਰਦੇ ਹਾਂ, ਪਹਿਲਾਂ ਤਾਂ ਇਸ ਖਬਰ ਦਾ ਵਿਸ਼ਲੇਸ਼ਣ ਕਰਦੇ ਨਿੱਜੀ ਰਾਏ ਦਾ। ਸੁਖਵਿੰਦਰ ਜੀ, ਕੁੰਵਰ ਵਿਜੇ ਪ੍ਰਤਾਪ ਸਿੰਘ ਹੁਣੀ Aam Aadmi Party ਦੇ ਵਿਧਾਇਕ ਨੇ ਤੇ ਉਹਨਾਂ ਵੱਲੋਂ ਇਸ ਮੁੱਦੇ ਤੇ ਜਿਹੜਾ ਵੀ ਕੋਈ ਬਿਆਨ ਦਿੱਤਾ ਜਾਂਦਾ ਉਹ ਬਤੌਰ ਇੱਕ ਵਿਧਾਇਕ ਦੇ ਰੂਪ ਦੇ ਵਿੱਚ ਸਾਹਮਣੇ ਆਉਂਦਾ। ਇਸ ਕਰਕੇ ਆਉਂਦਾ ਕਿਉਂਕਿ ਉਸ ਸਰਕਾਰ ਦਾ, ਉਸ ਸੱਤਾਧਾਰੀ ਪਾਰਟੀ ਦਾ ਉਹ ਹਿੱਸਾ ਨਹੀਂ ਔਰ ਲੋਕਾਂ ਨੇ ਉਹਨਾਂ ਨੂੰ ਉਸ ਪਾਰਟੀ ਦੇ ਆਧਾਰ ਤੇ ਚੁਣ ਕੇ ਜਿਹੜਾ ਆ ਉਹ ਵਿਧਾਇਕ ਬਣਾਇਆ। ਸੋ ਇਸ ਕਰਕੇ ਜੇਕਰ ਉਹਨਾਂ ਦਾ ਕੋਈ ਵੀ ਬਿਆਨ, ਚਾਹੇ ਉਹ ਇਸ ਮੁੱਦੇ ਨਾਲ ਸੰਬੰਧਿਤ ਹੋਵੇ,
ਅਣਖੀ ਸਾਹਿਬ, ਮੈਂ ਇਹੀ ਗੱਲ ਕਹੂੰਗਾ ਮੈਂ ਇਹੀ ਗੱਲ ਕਹੂੰਗਾ ਸਗੋਂ ਦੀ ਇਹਨਾਂ ਦੇ ਆਧਾਰ ਤੇ ਲੋਕਾਂ ਨੇ ਇਹਨਾਂ ਦੀ ਪਾਰਟੀ ਦੇ ਬਾਨਵੇਂ ਐਮਐਲਏ ਜਿਹੜੇ ਚੁਣੇ, ਕਿਉਂਕਿ ਪਿੰਡ ਪਿੰਡ ਬੋਰਡ ਇਹਨਾਂ ਦੇ ਲਾਏ ਗਏ ਆ।
ਮੈਂ ਸੁਖਵਿੰਦਰ ਜੀ ਉਹੀ ਜੀ ਜੀ ਮੈਂ ਉਹੀ ਲੱਗਾ ਗੱਲ ਕਰਨ ਕਿ ਦੇਖੋ, ਜੇਕਰ ਉਹ ਵਿਅਕਤੀ ਜਿਹੜੇ ਕੁੰਵਰ ਵਿਜੇ ਪ੍ਰਤਾਪ ਸਿੰਘ ਹੁਣੀ ਜਿਨ੍ਹਾਂ ਦੇ ਸੰਬੰਧੀ ਮੁੱਖ ਮੰਤਰੀ ਸਾਹਿਬ ਕਹਿ ਰਹੇ ਆ ਕਿ ਇਹ ਉਹਨਾਂ ਦੀ ਨਿੱਜੀ ਰਾਏ ਆ, ਉਹਨਾਂ ਦੀ ਨਿੱਜੀ ਰਾਏ ਨਹੀਂ ਆ, ਕਿਉਂਕਿ ਜਦੋਂ ਇਲੈਕਸ਼ਨ ਜਦੋਂ ਹੁੰਦੀ ਆ ਦੋ ਹਜ਼ਾਰ ਬਾਈ ਦੀ ਵਿੱਚ, ਤਾਂ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਐਜ ਏ ਪੋਸਟਰ ਬਣਾਏ ਬੁਆਏ ਬਣਾ ਕੇ ਪੰਜਾਬ ਦੇ ਵਿੱਚ ਵਰਤਿਆ ਜਾਂਦਾ, ਥਾਂ ਥਾਂ ਤੇ ਇਸ ਮੁੱਦੇ ਨੂੰ ਉਛਾਲਿਆ ਜਾਂਦਾ ਔਰ ਇਹ ਗੱਲ ਅਰਵਿੰਦ ਕੇਜਰੀਵਾਲ ਹੁਣੀ ਆਖਦੇ ਆ ਕਿ ਹਾਂ ਵੀ ਚੌਵੀਆਂ ਘੰਟਿਆਂ 'ਚ ਅਸੀਂ ਇਨਸਾਫ ਜਿਹੜਾ ਦੇਵਾਂਗੇ। ਦੂਜੇ ਪਾਸੇ ਕੁੰਵਰ ਵਿਜੇ ਪ੍ਰਤਾਪ ਸਿੰਘ ਹੁਣਾਂ ਨੇ ਜਿਹੜੀ ਪੋਸਟ ਪਾਈ ਹੈ, ਥੱਲੇ ਵੀਡੀਓ ਜਿਹੜਾ ਪਾਇਆ, ਉਹ 'ਚ Bhagwant Maan ਹੁਣੀ ਕੁੰਵਰ ਵਿਜੇ ਪ੍ਰਤਾਪ ਸਿੰਘ ਹੁਣਾਂ ਦੀ ਸਿਫਤ ਕਰਦੇ ਜਿਹੜੇ ਨਜ਼ਰ ਆ ਰਹੇ ਆ। ਹੁਣ ਮੌਜੂਦਾ ਸਥਿਤੀ ਕੀ ਹੈ? ਮੌਜੂਦਾ ਸਥਿਤੀ ਸੁਖਵਿੰਦਰ ਜੀ ਇਹ ਆ ਕਿ ਬੀਤੇ ਲੰਮੇ ਸਮੇਂ ਤੋਂ ਜੋ ਸਰਕਾਰ ਬਣੀ ਆ ਉਦੋਂ ਤੋਂ ਲੈ ਕੇ ਹੁਣ ਤੱਕ ਕੁੰਵਰ ਵਿਜੇ ਪ੍ਰਤਾਪ ਸਿੰਘ ਇਸ ਮੁੱਦੇ ਤੇ ਆਪਣੀ ਹੀ ਸਰਕਾਰ ਪਾਸੋਂ ਇਨਸਾਫ ਦੀ ਮੰਗ ਕਰ ਰਹੇ ਵੀ ਇਨਸਾਫ ਦਿੱਤਾ ਜਾਵੇ, ਇਸ ਮੁੱਦੇ ਤੇ ਇਨਸਾਫ ਦਿੱਤਾ ਜਾਵੇ। ਪਰ ਹੈਰਾਨਗੀ ਦੀ ਗੱਲ ਇਹ ਆ ਕਿ ਨਾ ਤਾਂ ਵਿਧਾਨ ਸਭਾ ਦੇ ਵਿੱਚ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਬੋਲਣ ਦਾ ਮੌਕਾ ਦਿੱਤਾ ਜਾਂਦਾ ਤੇ ਨਾ ਹੀ ਜਦੋਂ ਮੁੱਖ ਮੰਤਰੀ ਸਾਹਿਬ ਨੂੰ ਨਿੱਜੀ ਤੌਰ ਤੇ ਮਿਲ ਕੇ ਇਸ ਕੇਸ ਦੇ ਸੰਬੰਧੀ ਅਗਲੀ ਕਾਰਵਾਈ ਦੀ ਮੰਗ ਕਰਦੇ ਆ ਤਾਂ ਫਿਰ ਉਹ ਕਾਰਵਾਈ ਹੋਣੀ ਤਾਂ ਕੀ, ਮੁੱਖ ਮੰਤਰੀ ਸਾਹਿਬ ਦਾ ਜਿਹੜਾ ਪੀਏ ਆ ਉਹ ਵੀ ਉਹਨਾਂ ਦਾ ਫੋਨ ਚੁੱਕਣਾ ਬੰਦ ਕਰ ਦਿੰਦਾ। ਤਾਂ ਫਿਰ ਇਸ ਸਭ ਕਾਸੇ ਦੇ ਵਿੱਚ ਜੇਕਰ Bhagwant Maan ਜੇਕਰ ਕੁੰਵਰ ਵਿਜੇ ਪ੍ਰਤਾਪ ਸਿੰਘ ਹੁਣੀ ਇਹ ਗੱਲ ਬਾਰ-ਬਾਰ ਕਹਿੰਦੇ ਆ ਕਿ ਭਈ ਇਨਸਾਫ ਨਹੀਂ ਜੇ ਮਿਲਣਾ, ਇਨਸਾਫ ਨਹੀਂ ਜੇ ਮਿਲਣਾ ਤੇ ਇਨਸਾਫ ਗੁਰੂ ਗੋਬਿੰਦ ਸਿੰਘ ਦੀ ਅਦਾਲਤ 'ਚ ਹੋਣਾ, ਤਾਂ ਫਿਰ ਇਹ ਨਿੱਜੀ ਰਾਏ ਕਿਵੇਂ ਹੋ ਗਈ? ਆਪਣੇ ਆਪ ਦੇ ਵਿੱਚ ਪ੍ਰਸ਼ਨ ਹੈਗਾ, ਕਿਉਂਕਿ ਸਾਫ਼ ਗੱਲ ਇਹ ਆ ਕਿਉਂਕਿ ਮੁੱਖ ਮੰਤਰੀ ਸਾਹਿਬ ਦਾ Bhagwant Maan ਉਹਨਾਂ ਦਾ ਇਸ ਮੁੱਦੇ, ਗੰਭੀਰ ਮੁੱਦੇ ਦੇ ਪ੍ਰਤੀ ਆਪਣਾ ਨਕਾਰਾਤਮਕ ਰਵੱਈਆ ਜਿਹੜਾ ਉਹਨਾਂ ਨੇ ਅਪਣਾਇਆ ਤੇ ਇਸ ਮਾਰੇ ਮੁੱਦੇ ਨੂੰ ਠੰਡੇ ਬਸਤੇ ਵਿੱਚ ਉਹਨਾਂ ਨੇ ਪਾਇਆ, ਤਾਂ ਇੱਕ ਉਹਨਾਂ ਦਾ ਵਿਧਾਇਕ, ਜਿਸ ਵਿਧਾਇਕ ਨੇ ਪਹਿਲਾਂ ਇਸ ਮਸਲੇ ਦੀ ਜਾਂਚ ਕੀਤੀ ਹੋਵੇ ਤਾਂ ਉਹਦੇ ਵਾਸਤੇ ਇਨਸਾਫ ਵਾਸਤੇ ਆਪਣੀ ਹੀ ਸਰਕਾਰ ਕੋਲੋਂ ਫਰਿਆਦ ਕਰਦਾ ਹੋਵੇ, ਸਿੱਧੂ ਸਾਹਿਬ, ਫਿਰ ਇਹ ਨਿੱਜੀ ਰਾਏ ਨਹੀਂ ਆ, ਇਹ ਉਸ ਦਾ ਮੌਲਿਕ ਹੱਕ ਬਣਦਾ, ਵਿਧਾਇਕ ਦਾ ਫਰਜ਼ ਬਣਦਾ, ਕਿਉਂਕਿ ਲੋਕਾਂ ਨੇ ਵਿਧਾਇਕ ਦੇ ਇਸ ਮੁੱਦੇ ਨੂੰ ਆਧਾਰ ਬਣਾ ਕੇ ਉਹਨੂੰ ਜਿਤਾਇਆ ਆਪਣੇ ਹਲਕੇ ਤੋਂ, ਤੇ ਨਾਲ ਹੀ ਨਾਲ Aam Aadmi Party ਦੇ ਇਕਾਨਵੇਂ ਵਿਧਾਇਕਾਂ ਨੂੰ ਵੀ ਇਸੇ ਮੁੱਦੇ ਤੇ ਭਰਵਾਂ ਸਮਰਥਨ ਦਿੱਤਾ ਤੇ ਉਹ ਬਾਨਵੇਂ ਵਿਧਾਇਕ ਚੁਣ ਕੇ ਮੁੱਖ ਮੰਤਰੀ ਸਾਹਿਬ ਉੱਥੇ ਮੁੱਖ ਮੰਤਰੀ ਜਿਹੜੇ ਬਣਦੇ ਨੇ Bhagwant Maan ਹੋਣੀ। ਸੋ ਇਹ ਜਿਹੜੀ ਟਿੱਪਣੀ ਹੈ Bhagwant Maan ਹੋਣਾ ਦੀ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਦੀ ਜੀ ਇਹ ਨਿੱਜੀ ਰਾਏ ਆ, ਨਿੱਜੀ ਰਾਏ ਇਹ ਨਹੀਂ ਹੋ ਸਕਦੀ। ਨਿੱਜੀ ਰਾਏ ਮੇਰੀ, ਤੁਹਾਡੀ ਜਾਂ ਕਿਸੇ ਹੋਰ ਬੰਦੇ ਦੀ ਹੋ ਸਕਦੀ ਆ, ਪਰ ਉਹ ਇਸ ਵੇਲੇ ਵਿਧਾਇਕ ਦੇ ਅਹੁਦੇ ਨੇ। ਵਿਧਾਇਕ ਕਿਹੜੀ ਪਾਰਟੀ ਦੇ? ਸੱਤਾਧਾਰੀ ਧਿਰ ਦੇ, ਤਾਂ ਉਹਨਾਂ ਦੇ।
ਵਿਧਾਇਕ ਦੇ ਅਹੁਦੇ ਦੀ ਗੱਲ ਨਹੀਂ ਹੈ ਅਣਖੀ ਸਾਹਿਬ, ਵਿਧਾਇਕ ਦੇ ਅਹੁਦੇ ਦੀ ਗੱਲ ਨਹੀਂ ਹੈ, ਪਰ ਗੱਲ ਇਹ ਹੈ ਕਿ ਇਹੀ ਗੱਲਾਂ ਦੇ ਨਾਲ ਸਹਿਮਤ ਹੁੰਦੇ ਸੀ ਕੁੰਵਰ ਵਿਜੇ ਪ੍ਰਤਾਪ ਸਿੰਘ ਦੀਆਂ ਜਦੋਂ ਖੁਦ Bhagwant Maan ਸੱਤਾ ਦੇ ਵਿੱਚ ਨਹੀਂ ਸੀ ਹੁੰਦੇ, ਜਦੋਂ ਖੁਦ Bhagwant Maan ਜਿਹੜੇ ਆ ਉਹ ਸੱਤਾ ਤੋਂ ਬਾਹਰ ਹੁੰਦੇ ਸੀ। ਔਰ ਆਹ ਵੀਡੀਓ ਉਹਨਾਂ ਨੇ ਪਾਈ ਆ, ਜਿਹੜੀਆਂ ਗੱਲਾਂ ਅੱਜ ਕੁੰਵਰ ਵਿਜੇ ਪ੍ਰਤਾਪ ਕਰ ਰਹੇ ਨੇ, ਇਹੀ ਗੱਲਾਂ ਅੱਜ ਤੋਂ ਢਾਈ ਤਿੰਨ ਸਾਲ ਪਹਿਲਾਂ ਉਹ ਲਗਾਤਾਰ ਜਦੋਂ ਤਫਤੀਸ਼ ਕਰ ਰਹੇ ਸੀ ਉਦੋਂ ਦੇ ਉਦੋਂ ਵੀ ਇਹੀ ਗੱਲਾਂ ਕਰ ਰਹੇ ਸੀ, ਉਦੋਂ ਵੀ ਇਹਨਾਂ ਗੱਲਾਂ ਦੇ ਨਾਲ ਸਹਿਮਤ ਹੁੰਦੇ ਸੀ। ਦੇਖੋ, ਇਹਦੇ ਨਾਲ ਆਪਾਂ ਜੇ ਜੋੜੀਏ ਕਿ ਵਿਧਾਇਕ ਆ ਜੀ ਉਹਨਾਂ ਦੇ ਤਾਂ ਨਿੱਜੀ ਰਾਏ ਨਹੀਂ ਹੈ ਜਾਂ ਹੈ, ਉਹ ਚੀਜ਼ ਨੂੰ ਆਪਾਂ ਪਾਸੇ ਰੱਖ ਦਿੰਦੇ ਆ, ਉਹ ਚੀਜ਼ ਵੀ ਪਾਸੇ ਆ, ਪਰ ਗੱਲ ਇਹ ਆ ਵੀ ਇਹ ਇਹਨਾਂ ਹੀ ਗੱਲਾਂ ਦੇ ਨਾਲ, ਇਹਨਾਂ ਹੀ ਰਾਇਆਂ ਦੇ ਨਾਲ ਤਾਂ ਸਹਿਮਤ ਹੁੰਦੇ ਸੀ Bhagwant Maan, ਔਰ ਅੱਜ ਉਹਨਾਂ ਗੱਲਾਂ ਦੇ ਨਾਲ ਸਹਿਮਤ ਨਹੀਂ ਹੈ। ਔਰ ਇੱਕ ਪਾਸੇ ਉਹ ਇੰਨਾ ਕੁਝ ਹੋਣ ਬਾਵਜੂਦ ਵੀ ਕੁੰਵਰ ਵਿਜੇ ਪ੍ਰਤਾਪ ਸਿੰਘ ਪਾਰਟੀ ਦੇ ਨਾਲ ਚੱਲ ਰਿਹਾ, ਅਨੁਸ਼ਾਸਿਤ ਤਰੀਕੇ ਦੇ ਨਾਲ ਚੱਲ ਰਿਹਾ ਹੈ, ਔਰ ਉਧਰ ਕੇਜਰੀਵਾਲ ਦੇ ਵਾਈਫ ਉਹਨਾਂ ਨੂੰ ਵੀ ਜਾ ਕੇ ਇਕਜੁੱਟਤਾ ਦਾ ਪ੍ਰਗਟਾਵਾ ਜਿਹੜਾ ਕਰ ਰਿਹਾ ਹੈ। ਪਰ ਦੂਜੇ ਪਾਸੇ Bhagwant Maan ਹੋਰੀ ਇਸ ਤਰੀਕੇ ਨਾਲ ਟਾਰਗੇਟ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਇਸ ਤੋਂ ਪਹਿਲਾਂ ਕੁਝ ਲੋਕਾਂ ਨੂੰ, ਇਸ ਕੇਸ ਦੇ ਨਾਲ ਜੁੜੇ ਲੋਕਾਂ ਨੂੰ ਵੀ ਅਜਿਹੇ ਇਲਜ਼ਾਮ ਲੱਗੇ ਕਿ ਉਹ ਇਸ ਕੇਸ ਦੇ ਨਾਲ ਜੁੜੇ ਲੋਕਾਂ ਨੂੰ ਨਾਲ ਲਾ ਕੇ Bhagwant Maan ਜਿਹੜੇ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਟਾਰਗੇਟ ਕਰਨ ਦੀ ਕੋਸ਼ਿਸ਼ ਦੇ ਵਿੱਚ ਸੀਗੇ। ਤਾਂ ਹੁਣ ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਅੱਜ ਫੇਰ ਦੁਬਾਰਾ ਟਾਰਗੇਟ ਕਰਨ ਦੀ ਕੋਸ਼ਿਸ਼ ਕੀਤੀ ਗਈ, ਫਿਰ ਅਗਲਾ ਜਵਾਬ ਤਾਂ ਦਊਗਾ ਨਾ, ਜਵਾਬ ਦੇਣ ਲਈ ਮਜਬੂਰ ਕੀਤਾ ਉਹਨਾਂ ਨੇ। ਨਿੱਜੀ ਰਾਏ ਇਸ ਕਰਕੇ ਹੋਣਾ ਜਾਂ ਨਾ ਹੋਣਾ ਕਿ ਉਹਨਾਂ ਦਾ ਵਿਧਾਇਕ ਆ, ਇਹ ਗੱਲ ਮੈਨੂੰ ਲੱਗਦਾ ਕਿ ਤਾਂ ਮੈਂ ਸਹਿਮਤ ਨਹੀਂ ਤੁਹਾਡੀ ਗੱਲ ਦੇ ਨਾਲ, ਉਹ ਆਪਾਂ ਪਾਸੇ ਰੱਖੀਏ।
ਸੁਖਵਿੰਦਰ ਜੀ, ਇਹ
ਪਰ ਗੱਲ ਇਹ ਹੈ ਕਿ ਇਸੇ ਹੀ ਗੱਲਾਂ ਦੇ ਨਾਲ ਕੁੰਵਰ ਵਿਜੇ ਪ੍ਰਤਾਪ ਸਿੰਘ ਤਾਂ ਅੱਜ ਵੀ ਉਹੀ ਗੱਲ ਕਹਿ ਰਿਹਾ ਜਿਹੜਾ ਪਹਿਲਾਂ ਵੀ ਪਹਿਲਾਂ ਵੀ ਕਹਿ ਰਹੇ ਸੀਗੇ, ਤੇ ਉਹੀ ਗੱਲਾਂ ਦੇ ਨਾਲ ਉਦੋਂ Bhagwant Maan ਸਹਿਮਤ ਸੀ। ਅੱਜ ਮੁੱਖ ਮੰਤਰੀ ਬਣ ਕੇ Bhagwant Maan ਦੀ ਰਾਏ ਬਦਲੀ ਆ, ਨਾ ਕਿ ਕੁੰਵਰ ਵਿਜੇ ਪ੍ਰਤਾਪ।
ਆ ਬਿਲਕੁਲ ਬਿਲਕੁਲ ਤੁਸੀਂ ਇਹ ਗੱਲ ਬਿਲਕੁਲ ਦਰੁਸਤ ਕਹੀ ਆ ਕਿ ਰਾਏ ਜਿਹੜੀ ਆ Bhagwant Maan ਦੀ ਬਦਲੀ ਹੈ, ਕੁੰਵਰ ਵਿਜੇ ਪ੍ਰਤਾਪ ਸਿੰਘ ਦੀ ਨਹੀਂ, ਕਿਉਂਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਅੱਜ ਵੀ ਉੱਥੇ ਹੀ ਖੜੇ ਆ ਜਦੋਂ ਉਹਨਾਂ ਨੇ Aam Aadmi Party ਨੂੰ ਜੁਆਇਨ ਕਰਨਾ ਸੀ, ਅੱਜ ਵੀ ਉੱਥੇ ਉਹਨਾਂ ਮੁੱਦਿਆਂ ਨੂੰ ਲੈ ਕੇ ਉਸੇ ਤਰੀਕੇ ਦੀ ਉਹ ਫਰਿਆਦ ਕਰ ਰਹੇ ਆ। ਪਰ ਹਾਂ, ਮੁੱਖ ਮੰਤਰੀ ਸਾਹਿਬ ਜ਼ਰੂਰ ਬਦਲ ਗਏ ਆ, ਜਿਹੜੇ ਕਿਸੇ ਸਮੇਂ ਜਿਸ ਤਰੀਕੇ ਦੀ ਵੀਡੀਓ ਦੇ ਵਿੱਚ ਦੱਸ ਰਹੇ ਆ, ਔਰ ਬਕਾਇਦਾ ਕਈ ਸਮੇਂ ਤੇ ਉੱਤੇ ਜਦੋਂ ਖਾਸ ਤੌਰ ਤੇ ਇਲੈਕਸ਼ਨ ਹੁੰਦੀ ਹੈ ਦੋ ਹਜ਼ਾਰ ਬਾਈ ਦੀ, ਤੇ ਥਾਂ ਥਾਂ ਤੇ ਕੁੰਵਰ ਵਿਜੇ ਪ੍ਰਤਾਪ ਸਿੰਘ ਦੀ ਕੀਤੀ ਰਿਪੋਰਟ ਦੀ ਉਹ ਸਮਰਥਨ ਕਰਦੇ ਆ, ਪਰ ਉਹ ਬਦਲ ਗਏ ਨੇ। ਹੁਣ ਉਹਨਾਂ ਦੇ ਬਦਲਣ ਦਾ ਕਾਰਨ ਕੀ ਆ ਸੁਖਵਿੰਦਰ ਜੀ? ਇਹ ਤਾਂ ਸਾਰੇ ਲੋਕਾਂ ਦੇ ਸਾਹਮਣੇ ਆ। ਜਿਸ ਤਰੀਕੇ ਨਾਲ ਮੋਰਚਾ ਜਿਹੜਾ ਲੱਗਾ ਸੀ, ਮੋਰਚੇ ਦੇ ਬੰਦੇ ਕਿਸ ਤਰੀਕੇ ਨਾਲ Bhagwant Maan ਦੇ ਖਿਲਾਫ, ਮਾਫ ਕਰਨਾ, ਕੁੰਵਰ ਵਿਜੇ ਪ੍ਰਤਾਪ ਸਿੰਘ ਦੇ ਖਿਲਾਫ ਹੁੰਦੇ ਆ, ਕਿਸ ਤਰੀਕੇ ਨਾਲ ਉਹਨਾਂ ਕੇਸਾਂ ਨੂੰ ਕਮਜ਼ੋਰ ਕੀਤਾ ਗਿਆ ਜਿਨ੍ਹਾਂ ਦਾ ਜ਼ਿਕਰ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਆਪਣੀ ਰਿਪੋਰਟ ਦੇ ਵਿੱਚ ਬਾਰ-ਬਾਰ ਕੀਤਾ ਆ। ਤਾਂ ਇਹ ਸਾਰਾ ਕੁਝ ਇਹੋ ਹੀ ਲੱਗ ਰਿਹਾ ਕਿ ਜਿਵੇਂ Bhagwant Maan ਹੁਣੀ ਇਹ ਚਾਹੁੰਦੇ ਹੀ ਨਹੀਂ ਕਿ ਇਹ ਕੇਸ ਕਿਸੇ ਤਨ ਪੱਤਰ ਲੱਗੇ ਜਾਂ ਇਸ ਸਾਰੇ ਮੁੱਦੇ ਦੇ ਵਿੱਚ ਜਿਹੜਾ ਇਨਸਾਫ ਆ ਉਹ ਇਨਸਾਫ ਜਿਹੜੇ ਪੰਜਾਬ ਦੇ ਲੋਕ ਚਾਹੁੰਦੇ ਨੇ ਉਹ ਇਨਸਾਫ ਮਿਲੇ। ਸ਼ਾਇਦ Bhagwant Maan ਹੁਣੀ ਚਾਹੁੰਦੇ ਨਹੀਂ ਤੇ ਇਸੇ ਹੀ ਕਾਰਨ ਉਹਨਾਂ ਨੇ ਅਜਿਹਾ ਜਿਹੜਾ ਪ੍ਰਤੀਕਰਮ ਜਿਹੜਾ ਆ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਣਾ ਦੇ ਸੰਦਰਭ 'ਚ ਦਿੱਤਾ। ਤਾਂ ਅੱਗੋਂ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਣਾ
ਔਰ ਦੂਜੇ ਪਾਸੇ ਅਣਖੀ ਸਾਹਿਬ, ਇੰਨਾ ਲੱਗ ਰਿਹਾ ਕਿ ਜਾਣ ਕੇ ਟਾਰਗੇਟ ਜਿਹੜਾ ਉਹਨਾਂ ਨੂੰ ਕੀਤਾ ਗਿਆ, ਕਿਉਂਕਿ ਕੁੰਵਰ ਵਿਜੇ ਪ੍ਰਤਾਪ ਇੱਕ ਪਾਸੇ ਇਕਜੁੱਟਤਾ ਦਾ ਪ੍ਰਗਟਾਵਾ ਕਰ ਰਹੇ ਨੇ ਔਰ ਅਨੁਸ਼ਾਸਨ ਦੇ ਵਿੱਚ ਰਹਿ ਰਹੇ ਨੇ, ਤੇ ਇਹਨਾਂ ਦੇ ਵੱਲੋਂ ਟਾਰਗੇਟ ਕੀਤਾ ਗਿਆ ਨਿੱਜੀ ਰਾਏ ਕਹਿ ਕੇ। ਮੁੱਖ ਮੰਤਰੀ ਦੇ ਵੱਲੋਂ ਇਹ ਵੀ ਕਿਹਾ ਜਾ ਸਕਦਾ ਸੀ ਕਿ ਠੀਕ ਹੈ ਜੀ, ਕੁੰਵਰ ਵਿਜੇ ਪ੍ਰਤਾਪ ਸਿੰਘ ਅੱਜ ਦੇ ਨਹੀਂ, ਇਸ ਮੁੱਦੇ ਦੇ ਉੱਪਰ ਉਹ ਬੜੇ ਲੰਬੇ ਸਮੇਂ ਤੋਂ ਭਾਵੁਕਤਾ ਦੇ ਨਾਲ ਜੁੜੇ ਆ, ਠੀਕ ਆ, ਉਹਨਾਂ ਦੀਆਂ ਗੱਲਾਂ ਸਾਡੇ ਸਿਰ ਮੱਥੇ ਨੇ, ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, ਗੱਲਬਾਤ ਕਰਕੇ ਉਹਨਾਂ ਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ ਕਿ ਅਸੀਂ ਕੀ ਕਰ ਰਹੇ ਹਾਂ, ਸਰਕਾਰ ਕੀ ਕਰ ਰਹੀ ਹੈ, ਐਸਆਈਟੀ ਕੀ ਕਰ ਰਹੀ ਹੈ। ਪਰ ਇਹ ਗੱਲ ਕਹਿ ਕੇ ਤੁਸੀਂ ਡਿਨਾਈ ਕਰ ਦੇਣਾ, ਇਗਨੋਰ ਕਰ ਦੇਣਾ ਕਿ ਭਾਈ ਉਹਨਾਂ ਦਾ ਨਿੱਜੀ ਰਾਏ ਆ, ਤੁਸੀਂ ਆਪਣੇ ਆਪ ਨੂੰ ਸਹੀ ਸਾਬਤ ਕਰ ਦਿੱਤਾ ਤੇ ਦੂਜੇ ਨੂੰ ਜਿਹੜਾ ਤੁਸੀਂ ਗਲਤ ਸਾਬਤ ਕਰਨ ਦੀ ਕੋਸ਼ਿਸ਼ ਦੇ ਵਿੱਚ ਲੱਗੇ, ਤੇ ਲੋਕਾਂ ਨੂੰ ਤਾਂ ਪਤਾ ਹੀ ਹੈ ਨਾ ਵੀ ਭਾਈ ਕੁੰਵਰ ਵਿਜੇ ਪ੍ਰਤਾਪ ਸਿੰਘ ਸਹੀ ਨੇ ਜਾਂ Bhagwant Maan ਸਹੀ ਨੇ। ਹੁਣ Bhagwant Maan ਨੂੰ ਆਪਣਾ ਸਰਵੇ ਕਰਾ ਕੇ ਦੇਖ ਲੈਣਾ ਚਾਹੀਦਾ ਹੈ ਕਿ ਭਾਈ ਮੇਰੀ ਜ਼ਬਾਨੋਂ ਕਹੀ ਗੱਲ ਪੰਜਾਬ ਦੇ ਲੋਕ ਸੱਚ ਮੰਨਦੇ ਆ ਜਾਂ ਕੁੰਵਰ ਵਿਜੇ ਪ੍ਰਤਾਪ। ਇਹ ਇਹ ਕਰਵਾ ਕੇ ਦੇਖ ਲੈਣ, ਲੱਗ ਜੂ ਲੋਕਾਂ ਨੂੰ, ਲੱਗ ਜੂ Bhagwant Maan ਨੂੰ ਖੁਦ ਨੂੰ ਵੀ ਪਤਾ।
ਆ ਸੁਖਵਿੰਦਰ ਜੀ, ਤੁਸੀਂ ਪਹਿਲਾਂ ਇੱਕ ਗੱਲ ਕੀਤੀ ਕਿ ਇਕਜੁੱਟਤਾ, ਜਿਹੜੀ ਇਕਜੁੱਟਤਾ ਪਾਰਟੀ ਦੇ ਪ੍ਰਤੀ ਕੁੰਵਰ ਵਿਜੇ ਪ੍ਰਤਾਪ ਸਿੰਘ ਦੀ ਜਾਂ ਡੈਡੀਕੇਸ਼ਨ ਆ, ਉਹ ਬੀਤੇ ਦਿਨਾਂ ਤੋਂ ਲੈ ਕੇ ਹੁਣ ਤੱਕ ਸਾਹਮਣੇ ਆ ਰਹੀ ਹੈ। ਅੱਜ ਤੋਂ ਕੁਝ ਦਿਨ ਪਹਿਲਾਂ ਤੁਹਾਨੂੰ ਯਾਦ ਹੋਵੇਗਾ ਕਿ ਜਿਸ ਦਿਨ ਅਰਵਿੰਦ ਕੇਜਰੀਵਾਲ ਜੇਲ੍ਹ 'ਚ ਜਾਂਦੇ ਆ, ਉਸ ਵਕਤ ਹੀ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਇੱਕ ਪੋਸਟ ਜਿਹੜੀ ਉਹ ਪਾਈ, ਜਿਹਦੇ ਵਿੱਚ ਉਹਨਾਂ ਨੇ ਲਿਖਿਆ ਕਿ ਅਰਵਿੰਦ ਕੇਜਰੀਵਾਲ ਜੇਕਰ ਇਹ ਸਭ ਕਾਸੇ ਦੇ ਵਿੱਚ ਫਸੇ ਆ ਤੇ ਆਪਣੇ ਕੁਝ ਨਜ਼ਦੀਕੀਆਂ ਕਰਕੇ ਫਸੇ ਆ। ਬਕਾਇਦਾ ਤੌਰ ਤੇ ਉਹਨਾਂ ਨਜ਼ਦੀਕੀਆਂ ਦੀ ਗੱਲ ਕੀਤੀ ਸੀ। ਅੱਛਾ, ਉਹ ਨਜ਼ਦੀਕੀ ਕਿਹੜੇ ਹੋ ਸਕਦੇ ਆ? ਉਹ ਰਾਘਵ ਚੱਢਾ ਵੀ ਹੋ ਸਕਦੇ ਆ, ਕਈ ਬੰਦੇ ਹੋ ਸਕਦੇ ਆ, ਉਹਨਾਂ ਦੇ ਵਿੱਚ ਮੌਜੂਦਾ ਮੁੱਖ ਮੰਤਰੀ ਸਾਹਿਬ ਵੀ ਹੋ ਸਕਦੇ ਆ। ਮੈਨੂੰ ਇਸ ਤਰੀਕੇ ਦਾ ਲੱਗਦਾ ਜਿਸ ਤਰ੍ਹਾਂ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਉਹ ਪੋਸਟ ਪਾਈ, ਕੱਲ ਜਾ ਕੇ ਉਹ ਸੁਨੀਤਾ ਕੇਜਰੀਵਾਲ ਨੂੰ ਮਿਲਦੇ ਆ, ਉਹਨਾਂ ਨੂੰ ਆਪਣਾ ਸਮਰਥਨ ਦਿੰਦੇ ਆ। ਇਹਨਾਂ ਹਾਲਾਤਾਂ ਦੇ ਵਿੱਚ ਜਦੋਂ ਪੰਜਾਬ ਸਰਕਾਰ ਨੇ ਪੂਰਨ ਤੌਰ ਤੇ ਉਹਨਾਂ ਨੂੰ ਦਰਕਨਾਰ ਜਾਂ ਘਰ ਬਹਾਲਿਆ, ਪਰ ਇਸ ਸਭ ਦੇ ਬਾਵਜੂਦ ਉਹ ਪਾਰਟੀ ਦੇ ਸੁਪਰੀਮੋ ਦੀ ਪਤਨੀ ਨੂੰ ਮਿਲਦੇ ਆ, ਉਸ ਦੀ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਦਾ ਸਾਥ ਦਿੰਦੇ ਆ, ਤਾਂ ਉਸੇ ਸਮੇਂ ਇਹੋ ਜਿਹਾ ਜਿਹੜਾ ਪ੍ਰਤੀਕਰਮ ਆਉਣਾ ਖਾਸ ਤੌਰ ਤੇ ਮੁੱਖ ਮੰਤਰੀ ਸਾਹਿਬ ਦਾ, ਸ਼ਾਇਦ ਇਹ ਮੁੱਖ ਮੰਤਰੀ ਸਾਹਿਬ ਨੂੰ ਸੁਖਾਵਾਂ ਲੱਗਾ ਹੀ ਨਹੀਂ ਕਿ ਕੁੰਵਰ ਵਿਜੇ ਪ੍ਰਤਾਪ ਸਿੰਘ ਅਜਿਹੇ ਜਿਹੜੀ ਉੱਪਰ ਜਾ ਕੇ ਹਾਈਕਮਾਨ ਨੂੰ ਜਾ ਕੇ ਜਿਸ ਤਰੀਕੇ ਦਾ ਸਮਰਥਨ ਦਿੱਤਾ ਜਾਂ ਜਿਹੜੀ ਇਕਜੁੱਟਤਾ ਦਾ ਅਹਿਸਾਸ ਕਰਵਾਇਆ, ਸ਼ਾਇਦ ਇਸ ਦਾ ਕਾਰਨ ਮੈਨੂੰ ਇਹੋ ਹੀ ਲੱਗਦਾ ਕਿ ਉਸ ਸੰਦਰਭ 'ਚ ਇਹ ਜਿਹੜੀ ਪੋਸਟ ਜਿਹੜੀ ਆ, ਮਾਫ ਕਰਦਾ, ਮੁੱਖ ਮੰਤਰੀ ਸਾਹਿਬ ਵੱਲੋਂ ਇਹ ਜਿਹੜਾ ਬਿਆਨ ਜਿਹੜਾ ਆਉਂਦਾ। ਬਾਕੀ ਅੱਜ ਤੱਕ ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਪਾਰਟੀ ਦਾ ਨਾ ਤਾਂ ਕਦੀ ਅਨੁਸ਼ਾਸਨ ਤੋੜਿਆ, ਨਾ ਹੀ ਕਦੀ ਪਾਰਟੀ ਦੀ ਹਾਈਕਮਾਨ ਦੇ ਵਿਰੁੱਧ ਕੋਈ ਬਿਆਨ ਦਿੱਤਾ। ਹਾਂ, ਜਿੱਥੇ ਮੁੱਦੇ ਨੇ, ਮੁੱਦਿਆਂ ਦੇ ਆਧਾਰ ਤੇ ਉਸ ਬੰਦੇ ਨੇ ਠੋਕ ਕੇ ਗੱਲ ਜਿਹੜੀ ਜ਼ਰੂਰ ਕੀਤੀ ਆ।
ਬਿਲਕੁਲ।
ਠੋਕ ਕੇ ਗੱਲ ਜ਼ਰੂਰ ਕੀਤੀ ਆ, ਪਰ ਮੁੱਖ ਮੰਤਰੀ ਸਾਹਿਬ ਵੱਲੋਂ ਸਮੇਂ-ਸਮੇਂ ਤੇ ਜਿਸ ਤਰੀਕੇ ਨਾਲ ਉਹਨਾਂ ਨੂੰ ਨਜ਼ਰਅੰਦਾਜ਼ ਕੀਤਾ ਜਾਂਦਾ ਰਿਹਾ ਔਰ ਅੱਜ ਵੀ ਕੀਤਾ ਜਾਂਦਾ ਰਿਹਾ, ਸੁਖਵਿੰਦਰ ਜੀ, ਇਸ ਦੀ ਸਮਝ ਸ਼ਾਇਦ ਇਹੋ ਹੀ ਆਉਂਦੀ ਆ ਕਿ ਮੁੱਖ ਮੰਤਰੀ ਸਾਹਿਬ ਚਾਹੁੰਦੇ ਹੀ ਨਹੀਂ ਕਿ ਪੰਜਾਬ ਦੇ ਵਿੱਚ ਕੋਈ ਕੋਈ ਹੋਰ ਬੰਦਾ ਉਹਨਾਂ ਦੇ ਕੱਦ ਦਾ ਬਰਾਬਰ ਦਾ ਹੋਵੇ ਜਾਂ ਉਹ ਗਾਂਹ ਵਧੇ ਜਾਂ ਪੰਜਾਬ ਦੇ ਲੋਕਾਂ ਦੇ ਵਿੱਚ ਆਪਣਾ ਆਧਾਰ ਬਣਾ, ਜਾਣ ਬੁੱਝ ਕੇ ਟਾਰਗੇਟ ਕੀਤਾ ਜਾ ਰਿਹਾ।
ਟਾਰਗੇਟ ਕੀਤਾ ਜਾ ਰਿਹਾ ਜਾਣਬੁੱਝ ਕੇ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਟਾਰਗੇਟ ਕੀਤਾ ਗਿਆ ਔਰ ਇਹ ਸਮਝ ਗਏ।
ਇਸ ਨੂੰ ਅਸੀਂ ਗੱਲ ਇੱਥੇ ਹੀ ਗੱਲ ਜੀ।
ਹੁਣ ਫਿਰ ਜਿਹੜਾ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਣਾ ਨੇ ਜਿਹੜਾ ਜਵਾਬ ਦਿੱਤਾ ਹੈ, ਉਹ ਉਹ ਜਵਾਬ ਖੁਦ ਉਸ ਜਵਾਬ ਦੇ ਲਈ Bhagwant Maan ਜ਼ਿੰਮੇਵਾਰ ਨੇ ਔਰ ਮਜਬੂਰ ਜਿਹੜਾ ਉਹਨਾਂ ਨੂੰ ਕੀਤਾ ਹੈ। ਚਲੋ ਆਪਾਂ ਅਗਲੀ ਖਬਰ ਅਣਖੀ ਸਾਹਿਬ ਲੈ ਲੈਂਦੇ ਹਾਂ। ਅਗਲੀ ਖਬਰ ਵੀ ਜਿਹੜੀ ਆ ਉਹ ਬੜੀ ਅਹਿਮ ਹੈ, ਕਰਜ਼ੇ ਦੇ ਨਾਲ ਜੁੜੀ ਹੈ Aam Aadmi Party ਦੀ। ਮੁੱਖ ਮੰਤਰੀ Bhagwant Maan ਹੋਰਾਂ ਨੂੰ ਇਸ ਕਦਰ ਕਰਨਾ ਪੈ ਗਿਆ, ਜਿਵੇਂ ਆਪਾਂ ਪਹਿਲਾਂ ਵੀ ਕਈ ਦਿਨ ਹੋ ਗਏ ਗੱਲਬਾਤ ਜਿਹੜੀ ਉਹ ਕਰਦੇ ਸੀ, ਕਰਜ਼ੇ ਦੇ ਵਿੱਚ ਜਿਸ ਤਰੀਕੇ ਨਾਲ ਦਲਦਲ ਦੇ ਵਿੱਚ ਪੰਜਾਬ ਜਿਹੜਾ ਉਹ ਫਸ ਗਿਆ। ਹੁਣ ਹੁਣ ਸਥਿਤੀਆਂ ਇਹ ਬਣ ਗਈਆਂ, ਹੁਣ ਪੰਜਾਬ ਸਰਕਾਰ ਦੀਆਂ ਅਣਖੀ ਸਾਹਿਬ ਸਥਿਤੀਆਂ ਇਹ ਬਣ ਗਈਆਂ ਕਿ ਪੰਜਾਬ ਸਰਕਾਰ ਨੂੰ ਤਨਖਾਹਾਂ ਦੇਣ ਵਾਸਤੇ ਨਵਾਂ ਪੱਚੀ ਸੌ ਕਰੋੜ ਦਾ ਜਿਹੜਾ ਉਹ ਕਰਜ਼ਾ ਚੁੱਕਣਾ ਪੈ ਗਿਆ। ਮੈਂ ਉਦੋਂ ਵੀ ਗੱਲ ਕੀਤੀ ਸੀ ਕਿ Bhagwant Maan ਇੱਕ ਪਾਸੇ ਕਹਿੰਦੇ ਆ ਕਿ ਸਾਡੇ ਕੋਲੇ ਪੈਸਾ ਬੜਾ, ਖਜ਼ਾਨਾ ਜਿਹੜਾ ਉਹ ਭਰਿਆ ਪਿਆ, ਤੇ ਹੁਣ ਤਨਖਾਹਾਂ ਪਰ ਦੇ ਨਹੀਂ ਹੋ ਪਾ ਰਹੀਆਂ। ਹੁਣ ਬਹੁਤ ਸਾਰੇ ਜਿਹੜੀਆਂ ਡਿਪਾਰਟਮੈਂਟ ਦੀਆਂ ਤਨਖਾਹਾਂ ਆ ਵੀ ਗਈਆਂ ਤੇ ਬਹੁਤਿਆਂ ਦੀਆਂ ਹਾਲੇ ਰਹਿੰਦੀਆਂ ਵੀ ਹੈ, ਔਰ ਹੁਣ ਜਿਹੜਾ ਤਨਖਾਹ ਦੇਣ ਵਾਸਤੇ ਹੁਣ ਨਵਾਂ ਪੱਚੀ ਸੌ ਕਰੋੜ ਦਾ ਜਿਹੜਾ ਉਹ ਕਰਜ਼ਾ ਚੁੱਕਣਾ ਪੈ ਗਿਆ। ਹੁਣ ਸਵਾਲ ਇਹ ਹੈ ਕਿ ਇਸ ਵਾਰ ਤਾਂ ਤਨਖਾਹਾਂ ਤੁਸੀਂ ਪੱਚੀ ਸੌ ਕਰੋੜ ਦਾ ਕਰਜ਼ਾ ਚੁੱਕ ਕੇ ਦੇ ਦਿੱਤੀਆਂ, ਹੁਣ ਅਗਲੇ ਮਹੀਨੇ ਕੀ ਕਰੋਗੇ, ਅੱਗੇ ਕੀ ਕਰੋਗੇ? ਜੇ ਖਜ਼ਾਨਾ ਭਰਿਆ ਪਿਆ ਫਿਰ ਕਰਜ਼ਾ ਚੁੱਕਣ ਦੀ ਲੋੜ ਕੀ ਹੈ? ਤੇ ਜੇ ਚੁੱਕ ਹੀ ਰਹੇ ਹੋ ਤਾਂ ਫਿਰ ਕੀ ਪੱਚੀ ਸੌ ਕਰੋੜ ਦਾ ਇੱਕ ਮਹੀਨੇ ਦੇ ਦੋਗੇ ਤੇ ਇਹ ਇੰਨਾ ਸਰ ਜਾਏਗਾ? ਤੇ ਫਿਰ ਅਗਲੇ ਮਹੀਨੇ ਜਿਹੜਾ ਉਹ ਕੀ ਕਰੋਗੇ? ਪੰਜਾਬ ਵਿੱਤੀ ਐਮਰਜੈਂਸੀ ਵੱਲ ਵਧ ਰਿਹਾ ਹੈ।
ਸੁਖਵਿੰਦਰ ਜੀ, ਅੱਜ ਤੋਂ ਦੋ ਜਾਂ ਤਿੰਨ ਦਿਨ ਪਹਿਲਾਂ ਆਪਾਂ ਪੰਜਾਬ ਪੁਲਿਸ ਦੇ ਕਰਮਚਾਰੀਆਂ ਵੱਲੋਂ ਖਬਰ ਲਾਈ ਸੀ ਕਿ ਉਹਨਾਂ ਨੂੰ ਤਨਖਾਹਾਂ ਨਹੀਂ ਮਿਲੀਆਂ, ਤੇ ਨਾਲ ਹੀ ਨਾਲ ਅਸੀਂ ਇਹ ਵੀ ਗੱਲ ਕੀਤੀ ਕਿ ਕੇਵਲ ਤੇ ਕੇਵਲ ਪੁਲਿਸ ਮਹਿਕਮਾ ਹੀ ਨਹੀਂ ਆ, ਹੋਰ ਵੀ ਕਈ ਮਹਿਕਮੇ ਨੇ ਜਿਨ੍ਹਾਂ ਨੂੰ ਤਨਖਾਹਾਂ ਜਿਹੜੀਆਂ ਨਹੀਂ ਮਿਲੀਆਂ। ਈਵਨ ਕਿ ਮੈਡੀਕਲ ਬਿੱਲ, ਰਿਬਰਸਮੈਂਟ ਫੰਡ ਇਦਾਂ ਦੇ ਔਰ ਪੈਨਸ਼ਨ ਤੱਕ ਵੀ ਜਿਹੜੀ ਆ ਅਜੇ ਮੁਲਾਜ਼ਮਾਂ ਦੇ ਖਾਤੇ 'ਚ ਜਿਹੜੀ ਨਹੀਂ ਪਈ। ਤਾਂ ਪੰਜਾਬ ਸਰਕਾਰ ਦੀਆਂ ਸਿੱਧੂ ਜੀ ਇਸ ਮੁੱਦੇ ਤੇ ਚੀਕਾਂ ਜਿਹੜੀਆਂ ਉਹ ਨਿਕਲੀਆਂ ਪਈਆਂ, ਜਿਸ ਦਾ ਸਬੂਤ ਇਹ ਸਾਹਮਣੇ ਆਇਆ ਕਿ ਪੰਜਾਬ ਸਰਕਾਰ ਵੱਲੋਂ ਚੋਣ ਜ਼ਾਬਤੇ ਦੇ ਦੌਰਾਨ ਪੱਚੀ ਸੌ ਕਰੋੜ ਰੁਪਏ ਦਾ ਜਿਹੜਾ ਕਰਜ਼ਾ ਉਹ ਲੈ ਲਿਆ ਗਿਆ। ਹੁਣ ਪਤਾ ਲੱਗਾ ਕਿ ਇਹ ਜਿਹੜਾ ਕਰਜ਼ਾ ਲਿਆ ਗਿਆ ਇਹ ਮੁਲਾਜ਼ਮਾਂ ਨੂੰ ਤਨਖਾਹਾਂ ਦੇਣ ਦੇ ਸੰਦਰਭ 'ਚ ਹੈਗਾ। ਠੀਕ ਆ ਜੀ, ਤੁਸੀਂ ਬਹੁਤ ਸੋਹਣਾ ਕੁਐਸਚਨ ਕੀਤਾ ਕਿ ਹਾਂ ਬਈ ਇਸ ਮਹੀਨੇ ਤਾਂ ਤੁਸੀਂ ਕਰਜ਼ਾ ਚੁੱਕ ਕੇ ਤਨਖਾਹਾਂ ਦੇ ਦੋਗੇ ਤੇ ਭਵਿੱਖ ਦੇ ਵਿੱਚ ਕੀ ਕਰੋਗੇ? ਅਗਲਾ ਮਹੀਨਾ, ਇਹ ਵੀ ਮਹੀਨਾ ਤਾਂ ਅੱਜ ਚੌਵੀ ਤਰੀਕ ਤਾਂ ਇਹ ਵੀ ਹੋ ਗਈ ਅਪ੍ਰੈਲ ਦੀ, ਅਗਲਾ ਮਈ ਤਾਂ ਫਿਰ ਸਿਰ ਤੇ ਚੜਿਆ, ਫਿਰ ਅਗਲੇ ਮਹੀਨੇ ਕੀ ਕਰੋਗੇ? ਔਰ ਵੱਡੀ ਗੱਲ ਹੈ ਕਿ ਚੋਣ ਜ਼ਾਬਤੇ ਦੌਰਾਨ ਜੇਕਰ ਤੁਸੀਂ ਪੱਚੀ ਸੌ ਰੁਪਏ ਦਾ ਕਰਜ਼ਾ ਚੁੱਕਦੇ ਜੇ ਤਾਂ ਪੰਜਾਬ ਸਰਕਾਰ ਦੇ ਜਿਹੜੇ ਭਾਂਡੇ ਖਾਲੀ ਆ, ਖੜਕ ਗਏ ਆ, ਇਹ ਉਸ ਦਾ ਪ੍ਰਮਾਣ ਹੈਗਾ। ਹੁਣ ਦੂਸਰੇ ਪਾਸੇ ਅਗਰ ਗੱਲ ਕਰੀਏ, ਪੰਜਾਬ ਸਰਕਾਰ ਨੇ ਬੀਤੇ ਦਿਨ ਐਕਸਾਈਜ਼ ਪਾਲਿਸੀ ਜਿਹੜੀ ਲਾਗੂ ਕੀਤੀ, ਬਹੱਤਰ ਸੌ ਕਰੋੜ ਰੁਪਈਆ ਜਿਹੜਾ ਸੀ ਕਹਿੰਦੇ ਸੀ ਕਿ ਜਿਹੜਾ ਮਾਲੀਆ ਜਿਹੜਾ ਆਉਣਾ ਐਕਸਾਈਜ਼ ਪਾਲਿਸੀ ਦੇ ਤਹਿਤ, ਉਹਦੇ ਵਿੱਚ ਅਜੇ ਤੱਕ ਸਿੱਧੂ ਸਾਹਿਬ ਪਤਾ ਲੱਗਾ ਕਿ ਕਈ ਇਲਾਕਿਆਂ ਦੇ ਜਿਹੜੇ ਠੇਕੇ ਨੇ ਉਹ ਅਲਾਟ ਨਹੀਂ ਹੋਏ, ਜਿਸ ਕਰਕੇ ਸਰਕਾਰ ਨੂੰ ਉਧਰ ਵੀ ਜਿਹੜਾ ਘਾਟਾ ਜਿਹੜਾ ਪੈ ਰਿਹਾ। ਮਾਈਨਿੰਗ ਦੀ ਪਾਲਿਸੀ ਜਿਹੜੀ ਆ, ਮਾਈਨਿੰਗ ਦੀ ਪਾਲਿਸੀ ਵੀ ਪੰਜਾਬ ਸਰਕਾਰ ਦੀ ਜਿਹੜੀ ਲਾਗੂ ਕੀਤੀ, ਉਹਦੇ ਵੀ ਰਿਜ਼ਲਟ ਜਿਹੜੇ ਨੇ ਉਹ ਜ਼ੀਰੋ ਨੇ, ਜਿਸ ਤਰੀਕੇ ਨਾਲ ਹਾਈਕੋਰਟ ਦੇ ਬੀਤੇ ਦਿਨ ਜਿਹੜੇ ਫੈਸਲੇ ਸੀ ਅਸੀਂ ਉਹਦਾ ਜ਼ਿਕਰ ਕੀਤਾ। ਇਹ ਮੈਂ ਤਾਂ ਕਰਕੇ ਗਿਣਾ ਰਿਹਾ ਕਿ ਸਰਕਾਰ ਦੇ ਜਿਹੜੇ ਵਿੱਤੀ ਸੋਰਸਸ ਨੇ, ਜਿਨ੍ਹਾਂ ਦੇ ਸੰਬੰਧੀ Aam Aadmi Party ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਕਹਿੰਦੇ ਹੁੰਦੇ ਸੀ ਕਿ ਹਾਂ ਭਾਈ ਅਸੀਂ ਉੱਥੋਂ ਇੰਨੇ ਹਜ਼ਾਰ ਕਰੋੜ ਲੈ ਲੈਣਾ, ਉੱਥੋਂ ਇੰਨੇ ਹਜ਼ਾਰ ਕਰੋੜ ਲੈ ਲੈਣਾ, ਸਿੱਧੂ ਸਾਹਿਬ ਉੱਥੋਂ ਤਾਂ ਇਹਨਾਂ ਦੀਆਂ ਪਾਲਿਸੀਆਂ ਦੇ ਆਧਾਰ ਤੇ ਸਰਕਾਰ ਨੂੰ ਤਾਂ ਜ਼ੀਰੋ ਦੇ ਬਰਾਬਰ ਜਿਹੜੀ ਆਮਦਨ ਹੋ ਰਹੀ ਆ, ਪਰ ਇਸ ਦੇ ਉਲਟ ਸਰਕਾਰ ਜਿਹੜਾ ਕਰਜ਼ਾ ਲੈ ਕੇ ਕੰਮ ਜਿਹੜਾ ਚਲਾ ਰਹੀ ਹੈ। ਬੀਤੀਆਂ ਸਰਕਾਰਾਂ ਵੀ ਜਿਹੜਾ ਕਰਜ਼ਾ ਉਹ ਲੈਂਦੀਆਂ ਰਹੀਆਂ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ, ਪਰ ਜਿਸ ਤਰੀਕੇ ਨਾਲ ਬੀਤੇ ਦਿਨ ਪਿਛਲੇ ਮਹੀਨੇ ਵੀ ਕਰਜ਼ੇ ਦੀ ਗੱਲ ਕੀਤੀ ਰਿਜ਼ਰਵ ਬੈਂਕ ਦੇ ਸੰਬੰਧੀ, ਉਸ ਤੋਂ ਮੈਨੂੰ ਉਹ ਡਾਟਾ ਭੁੱਲ ਗਿਆ ਕਿ ਜਿਹੜਾ ਅਸੀਂ ਕਿਹਾ ਕਿ ਜੂਨ ਤੱਕ ਇਹਨਾਂ ਨੇ ਇੰਨਾ ਕਰਜ਼ਾ ਲੈ ਲੈਣਾ ਆ, ਤੇ ਇਹ ਜਿਹੜਾ ਚੋਣ ਜਾਬਤੇ ਦੇ ਦੌਰਾਨ ਜਿਹੜਾ ਇਹ ਕਰਜ਼ਾ ਲਿਆ ਸਿੱਧੂ ਸਾਹਿਬ, ਇਹ ਦੋ ਹਜ਼ਾਰ ਸੈਂਤੀ ਤੱਕ ਕਿਸ਼ਤਾਂ ਦੇ ਰੂਪ ਚ ਪੰਜਾਬ ਸਰਕਾਰ ਦੇ ਮੋੜਨਾ। ਪਤਾ ਨਹੀਂ Aam Aadmi Party ਦੀ ਸਰਕਾਰ ਆਉਂਦੀ ਆ ਅਗਲੇ ਦਿਨਾਂ ਜਾਂ ਕਿਹਦੀ ਆਉਂਦੀ, ਸਤਾਈ ਚ ਕਿਹਦੀ ਆਉਂਦੀ ਹੈ, ਪਰ ਇਸ ਦਾ ਬੋਝ ਜਿਹੜਾ ਸੁਖਵਿੰਦਰ ਜੀ ਤੁਹਾਡੇ ਜਾਂ ਮੇਰੇ ਵਰਗੇ ਹਰ ਉਸ ਪੰਜਾਬ ਦੇ ਨਾਗਰਿਕ ਤੇ ਪੈਣਾ ਆ ਜਿਹੜਾ ਪੰਜਾਬ ਦੇ ਵਿੱਚ ਸਾਹ ਲੈ ਰਿਹਾ ਜਾਂ ਪੰਜਾਬ ਦੇ ਵਿੱਚ ਰਹਿ ਰਿਹਾ। ਤੇ ਜੇਕਰ ਤੁਸੀਂ ਪਹਿਲੇ ਦਿਨ ਤੋਂ ਹੀ ਆਪਣੀਆਂ ਪਾਲਿਸੀਆਂ ਅਜਿਹੀਆਂ ਨਿਰਧਾਰਤ ਕੀਤੀਆਂ ਹੁੰਦੀਆਂ ਜਾਂ ਅਜਿਹੇ ਸੋਰਸ ਤੋਂ ਹੀ ਬਹਾਲ ਕੀਤੇ ਹੁੰਦੇ, ਤੁਹਾਨੂੰ ਜਿਹੜੀਆਂ ਗਰੰਟੀਆਂ ਜਿਹੜੀਆਂ ਫ੍ਰੀ ਗਰੰਟੀਆਂ ਦਿੱਤੀਆਂ ਦਿੱਤੀਆਂ ਉਹ ਨਾ ਦਿੱਤੀਆਂ ਹੁੰਦੀਆਂ, ਤਾਂ ਸ਼ਾਇਦ ਪੰਜਾਬ ਵਿੱਤੀ ਐਮਰਜੈਂਸੀ ਵੱਲ ਜਿਸ ਦਾ ਤੁਸੀਂ ਜ਼ਿਕਰ ਕਰ ਰਹੇ ਜੇ ਨਾ ਵਾਧਾ ਪ੍ਰਤੀਤ ਹੁੰਦਾ। ਪਰ ਮੌਜੂਦਾ ਸਮੇਂ ਦੇ ਵਿੱਚ ਪੰਜਾਬ ਸਰਕਾਰ ਦੀਆਂ ਚੀਕਾਂ ਨਿਕਲੀਆਂ ਪਈਆਂ ਨੇ, ਜਿਸ ਦਾ ਪ੍ਰਭਾਵ, ਜਿਸ ਦਾ ਸਿੱਟਾ ਜਨ ਸਧਾਰਨ ਜਿਹੜਾ ਉਹ ਸ਼ਿਕਾਰ ਹੋ ਰਿਹਾ, ਨੌਕਰੀ ਪੇਸ਼ੇ ਵਾਲਾ ਬੰਦਾ ਸ਼ਿਕਾਰ ਹੋ ਰਿਹਾ, ਕਿਉਂਕਿ ਜੇਕਰ ਮਹੀਨੇ ਬੀਤਣ ਦੇ ਬਾਅਦ ਵੀ ਪੌਣਾ ਮਹੀਨਾ ਬੀਤ ਲਿਆ ਤਨਖਾਹ ਨਹੀਂ ਮਿਲੀ ਤਾਂ ਸਰਕਾਰ ਨੇ ਇਹ ਕਰਜ਼ਾ ਲੈ ਕੇ ਕੰਮ ਸਾਰਿਆ, ਤੇ ਫਿਰ ਅਗਲੇ ਹਫ਼ਤੇ ਕੀ ਬਣੂਗਾ? ਦੁੱਖ ਜਿਹੜੀ ਚਿੰਤਾ ਜਿਹੜੀ ਇਸ ਗੱਲ ਦੀ ਹੈ। ਸੋ ਵੇਖੋ ਪੰਜਾਬ ਸਰਕਾਰ ਹੁਣ ਅਗਲਾ ਕੰਮ ਕੀ ਕਰਦੀ। ਸੱਤ ਸੌ ਕਰੋੜ ਰੁਪਈਆ ਤਾਂ ਇਹਨਾਂ ਨੇ ਆਪਣੀ ਇਸ਼ਤਿਹਾਰਬਾਜ਼ੀ ਤੇ ਖਰਚ ਦਿੱਤਾ ਚੋਣਾਂ ਤੋਂ ਪਹਿਲਾਂ ਹੀ, ਉਹਦੇ ਵਾਸਤੇ ਤਾਂ ਸਰਕਾਰ ਕੋਲ ਫੰਡ ਹਨ, ਪਰ ਇਹ ਜਿਹੜਾ ਕਰਜ਼ਾ ਲੈ ਕੇ ਤਨਖਾਹਾਂ ਦੇਣ ਦਾ ਪ੍ਰੋਸੈਸ ਜਿਹੜਾ ਸਰਕਾਰ ਨੇ ਸ਼ੁਰੂ ਕੀਤਾ, ਇੱਕ ਨਵੀਂ ਰੀਤ ਜਿਹੜੀ ਸ਼ੁਰੂ ਕੀਤੀ ਆ, ਮੇਰਾ ਨਹੀਂ ਖਿਆਲ ਕਿ ਸਰਕਾਰ ਦੀ ਇਹ ਰੀਤ ਜਿਹੜੀ ਆ ਲੰਮਾ ਸਮਾਂ ਚੱਲੇ। ਅਗਲੇ ਦਿਨ ਪੰਜਾਬ ਦੇ ਲੋਕਾਂ ਵਾਸਤੇ ਇਸ ਮੁੱਦੇ ਤੇ ਖਾਸ ਤੌਰ ਤੇ ਨੌਕਰੀ ਪੇਸ਼ੇ ਵਾਸਤੇ ਲੋਕਾਂ ਵਾਸਤੇ ਸੁਖਵਿੰਦਰ ਜੀ ਆਉਂਦੇ ਦਿਨ ਜ਼ਰੂਰ ਮੁਸ਼ਕਲਾਂ ਭਰਪੂਰ ਜਿਹੜੇ ਹੋ ਸਕਦੇ। ਹੁਣ ਦੇਖੋ ਅਗਲੇ ਦਿਨਾਂ 'ਚ ਸਰਕਾਰ ਦਾ ਇਸ ਪ੍ਰਤੀ ਰੁਖ ਜਿਹੜਾ ਆ ਉਹ ਕੀ ਹੁੰਦਾ। ਜੀ
ਕੀ ਬਿਲਕੁਲ ਬਿਲਕੁਲ। ਉਧਰ ਚਿੱਟ ਫੰਡ ਘੁਟਾਲੇ ਦੇ ਵਿੱਚ ਸੁਬਰੋਤੋ ਰਾਏ ਦੇ ਨਾਲ ਅਰਵਿੰਦ ਕੇਜਰੀਵਾਲ ਦੀ ਤੁਲਨਾ ਕਰਕੇ Bhagwant Maan ਵੀ ਕਸੂਤੇ ਫਸ ਗਏ, ਉਹਨਾਂ ਨੇ ਇਹ ਅਰਵਿੰਦ ਕੇਜਰੀਵਾਲ ਵੀ ਕਸੂਤੇ ਫਸਾ ਲਏ ਹੈ। ਔਰ ਕਿਵੇਂ ਦੇਖਦੇ ਹੋ ਇਹ ਮਸਲਾ ਹੈ ਕੀ ਐਂਟਕੀ ਸਾਹਿਬ, ਜਰਾ ਸਮਝਾਓ ਆਪਣੇ ਦਰਸ਼ਕਾਂ ਨੂੰ।
ਸੁਖਵਿੰਦਰ ਜੀ, ਕਈ ਵਾਰੀ ਸ਼ਰਧਾ, ਕਈ ਵਾਰੀ ਕਿਸੇ ਪ੍ਰਤੀ ਸ਼ਰਧਾ ਜਦੋਂ ਅਸੀਂ ਰੱਖਦੇ ਹਾਂ, ਸੋਹਲੇ ਅਸੀਂ ਕਿਸੇ ਦੇ ਪ੍ਰਤੀ ਗਾਉਂਦੇ ਤੇ ਸੋਹਲੇ ਜਾਂ ਸ਼ਰਧਾ ਦੇ ਪ੍ਰਤੀ ਅਸੀਂ ਕਦੀ ਇਹੋ ਜਿਹੇ ਸ਼ਬਦ ਬੋਲਦੇ ਬੋਲ ਦਿੰਦੇ ਹਾਂ ਕਿ ਸਾਨੂੰ ਲੈਣੇ ਦੇ ਜਿਹੜੇ ਉਹ ਦੇਣੇ ਪੈ ਜਾਂਦੇ ਆ। ਹੁਣ ਅਰਵਿੰਦ ਕੇਜਰੀਵਾਲ, ਮਾਫ ਕਰਦਾ, Bhagwant Maan ਹੋਣਾ ਨੇ ਜਿਸ ਦਿਨ ਅਰਵਿੰਦ ਕੇਜਰੀਵਾਲ ਹੁਣਾਂ ਨੂੰ ਮਿਲਣਗੇ, ਤਾਂ ਜਿਸ ਦਿਨ ਉਹਨਾਂ ਨੂੰ ਮਿਲਣ ਨਹੀਂ ਦਿੱਤਾ ਗਿਆ, Bhagwant Maan ਹੁਣਾਂ ਨੂੰ ਮੁੱਖ ਮੰਤਰੀ ਨਾਲ ਉਹੋ ਜਿਹੀ ਮੁਲਾਕਾਤ ਜਿਹੜੀ ਨਹੀਂ ਕਰਵਾਈ ਗਈ, ਉਹਦੇ ਸਬੰਧ ਵਿੱਚ ਉਹਨਾਂ ਨੇ ਇਹ ਬਿਆਨ ਦਿੱਤਾ ਸੀ ਕਿ ਵੇਖੋ ਜੀ, ਬੀਤੇ ਦਿਨਾਂ ਦੇ ਵਿੱਚ ਜਿਹੜੇ ਸਹਾਰਾ ਗਰੁੱਪ ਦੇ ਜਿਹੜੇ ਚੇਅਰਮੈਨ ਨੇ ਸੁਬਰਤ ਰਾਓ, ਜਦੋਂ ਉਹ ਜੇਲ੍ਹ ਚਿੱਟ ਫੰਡ ਘੁਟਾਲੇ ਦੇ ਵਿੱਚ ਜੇਲ੍ਹ ਦੇ ਤਿਹਾੜ ਜੇਲ੍ਹ 'ਚ ਬੰਦ ਸੀ, ਉਦੋਂ ਉਹਨਾਂ ਨੂੰ ਪੂਰਾ ਸਟਾਫ ਉੱਥੇ ਹਾਜ਼ਰ ਹੁੰਦਾ ਸੀ। ਜਦੋਂ ਮਿਲਣ ਜਾਂਦੇ ਸਨ ਦਫ਼ਤਰ ਤੇ ਕੁਰਸੀਆਂ ਉੱਥੇ ਹੁੰਦੀਆਂ ਸਨ, ਉੱਥੇ ਬਹਿ ਕੇ ਉਹ ਮੀਟਿੰਗ ਜਿਹੜੀ ਉਹ ਕਰ ਲੈਂਦੇ ਸਨ। ਨਾਲ ਹੀ ਨਾਲ ਉਹਨਾਂ ਨੇ ਇੱਕ ਇੱਕ ਹੋਰ ਅਪਰਾਧੀ ਦਾ ਵੀ ਵੇਰਵਾ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਦਿੱਤਾ। ਉਹ ਸ਼ਰਧਾਵਾਸੀ ਗੱਲ ਕਰਦਿਆਂ ਕਰਦਿਆਂ ਇਹ ਕਹਿ ਗਏ ਕਿ ਹਾਂ ਭਈ ਜੇਕਰ ਸੁਬਰਤ ਰਾਓ ਜਿਹੜਾ ਚਿੱਟ ਫੰਡ ਘੁਟਾਲੇ ਦੇ ਵਿੱਚ ਦੋਸ਼ੀ ਸੀ, ਜੇ ਉਹਨੂੰ ਇੰਨੀਆਂ ਸਹੂਲਤਾਂ ਮਿਲ ਸਕਦੀਆਂ ਨੇ ਜਾਂ ਉਸ ਬੰਦੇ ਨੂੰ ਇੰਨੀਆਂ ਸਹੂਲਤਾਂ ਮਿਲਦੀਆਂ ਨੇ, ਤੇ ਸਾਡੇ ਜਿਹੜੇ ਸੁਪਰੀਮੋ ਨੇ ਅਰਵਿੰਦ ਕੇਜਰੀਵਾਲ, ਇਹਨੂੰ ਕਿਉਂ ਨਹੀਂ ਇਹੋ ਜਿਹੀਆਂ ਸਹੂਲਤਾਂ ਮਿਲੀਆਂ? ਇਹ ਜਿਹੜਾ ਮੁੱਖ ਮੰਤਰੀ ਸਾਹਿਬ ਲੋੜ ਤੋਂ ਵੱਧ ਜਿਹੜੀ ਸ਼ਰਧਾ ਵਿਖਾਈ, ਉਹ ਕਹਿ ਕੇ ਫਸ ਗਏ। ਕਿਉਂਕਿ ਇੱਕ ਪਾਸੇ ਤਾਂ ਤੁਸੀਂ ਇਹ ਕਹਿ ਰਹੇ ਜੇ ਕਿ ਈਡੀ ਕੇਂਦਰ ਦੇ ਇਸ਼ਾਰੇ ਦੇ ਉੱਤੇ ਜਿਹੜਾ ਅਰਵਿੰਦ ਕੇਜਰੀਵਾਲ ਨੂੰ ਪਰੇਸ਼ਾਨ ਕਰ ਰਹੀ ਆ, ਜਾਣਬੁੱਝ ਕੇ ਝੂਠਿਆਂ ਕੇਸਾਂ 'ਚ ਫਸਾ ਰਹੀ ਆ, ਤੇ ਦੂਜੇ ਪਾਸੇ ਆਪ ਹੀ ਤੁਸੀਂ ਉਸ ਦੀ ਤੁਲਨਾ ਆਪਣੀ ਸੁਪਰੀਮੋ ਦੀ ਚਿੱਟ ਫੰਡ ਘੁਟਾਲੇ ਦੇ ਵਿੱਚ ਫਸੇ ਦੋਸ਼ੀ ਸੁਬਰਤ ਰਾਓ ਨਾਲ ਕਰ ਰਹੇ ਜੇ। ਉਹ ਤਾਂ ਦੋਸ਼ੀ ਆ, ਸੁਬਰਤ ਰਾਓ ਤਾਂ ਦੋਸ਼ੀ ਸੀ ਸਹਾਰਾ ਗਰੁੱਪ ਵਾਲਾ ਜਿਹੜਾ ਸੀ, ਤੇ ਜੇਕਰ ਤੁਸੀਂ ਆਪਣੇ ਹੀ ਸੁਪਰੀਮੋ ਦੀ ਤੁਲਨਾ ਉਹਦੇ ਨਾਲ ਕਰ ਰਹੇ ਜੇ, ਭਾਵ ਕਿ ਇਹ ਕਿਸਮ ਦਾ ਤੁਸੀਂ ਵੀ ਮੰਨ ਲਿਆ ਕਿ ਹਾਂ ਭਈ ਇਹ ਵੀ ਦੋਸ਼ੀ ਹੈਗਾ। ਹੁਣ ਇਹ ਚੀਜ਼ ਨੂੰ ਕਹਿ ਕੇ ਜਦੋਂ ਉਹਨਾਂ ਨੇ ਬਿਆਨ ਦਿੱਤਾ ਤਾਂ ਵਿਰੋਧੀ ਧਿਰਾਂ ਦੇ ਨਿਸ਼ਾਨੇ ਤੇ ਆ ਗਏ। Bhagwant Maan ਹੋਣੀ ਆਪ ਕਸੂਤੇ ਫਸ ਗਏ ਕਿ ਕਈ ਵਾਰੀ ਆਪਾਂ ਸ਼ਰਧਾਵਾਸੀ ਜ਼ਿਆਦਾ ਬੋਲ ਜਾਂਦੇ ਹਾਂ, ਉਹ ਸ਼ਰਧਾਵਾਸੀ ਜ਼ਿਆਦਾ ਬੋਲ ਕੇ ਤੇ ਸੁਨੀਲ ਜਾਖੜ ਉਹਨਾਂ ਨੇ ਇਸ ਮੁੱਦੇ ਨੂੰ ਚੁੱਕ ਲਿਆ ਕਿ ਹਾਂ ਭਈ ਮਿੱਤਰ ਪਿਆਰੋ, ਉਹ ਤਾਂ ਇੱਕ ਕੇਸ ਦੇ ਵਿੱਚ ਗਏ ਸੀ ਜਿਹੜਾ ਕੇਸ ਦੇ ਵਿੱਚ ਘੁਟਾਲਾ ਕੀਤਾ ਸੀ। ਇਸ ਦਾ ਮਤਲਬ ਇਹ ਹੈ ਕਿ ਤੁਸੀਂ ਇਹ ਮੰਨ ਲਿਆ ਕਿ ਜਿਹੜੇ ਅਰਵਿੰਦ ਕੇਜਰੀਵਾਲ ਨੇ ਇਹਨੇ ਵੀ ਐਕਸਾਈਜ਼ ਪਾਲਿਸੀ ਦੇ ਵਿੱਚ ਘੁਟਾਲਾ ਜਿਹੜਾ ਕੀਤਾ ਆ। ਹੁਣ ਇਸ ਗੱਲ ਦਾ ਜਵਾਬ ਨਾ ਤਾਂ Bhagwant Maan ਉਹਨਾਂ ਨੂੰ ਕੋਲ ਹੈਗਾ ਤੇ ਨਾ ਹੀ ਕਿਸੇ ਪਾਰਟੀ ਦੇ ਹੋਰ ਵਰਕਰ ਕੋਲ ਆ, ਪਰ ਬਿਆਨ ਉਹਨਾਂ ਨੇ ਦੇ ਦਿੱਤਾ। ਹੁਣ ਬਿਆਨ ਦੇ ਦਿੱਤਾ ਤਾਂ ਰਾਜਨੀਤੀ ਤਾਂ ਫਿਰ ਇਸ ਮੁੱਦੇ ਤੇ ਭੁਖਣੀ ਭਖਣੀ ਆ। ਸੋ ਜਿਸ ਤਰੀਕੇ ਦੀ ਆਪਾਂ ਪਹਿਲਾਂ ਵੀ ਕਈ ਵਾਰੀ ਗੱਲ ਸਿੱਧੂ ਸਾਹਿਬ ਗੱਲ ਕੀਤੀ ਹੈ ਕਿ Bhagwant Maan ਹੋਣੀ ਕਈ ਵਾਰੀ ਲੋੜ ਤੋਂ ਵੱਧ ਔਰ ਮਰਿਆਦਾ ਤੋਂ ਰਹਿਤ ਸ਼ਬਦਾਵਲੀ ਜਿਹੜੀ ਆ ਆਪਣੇ ਵਿਰੋਧੀਆਂ ਵਾਸਤੇ ਵੀ ਵਰਤ ਜਾਂਦੇ ਆ, ਤੇ ਕਈ ਵਾਰ ਹੁਣ ਆਪਣਿਆਂ ਦੇ ਵਿਰੁੱਧ ਜਾਂ ਆਪਣਿਆਂ ਦੇ ਹੱਕ ਦੇ ਵਿੱਚ ਬੋਲਦੇ ਬੋਲਦੇ ਹੀ ਉਹ ਕੁਝ ਅਜਿਹੇ ਸ਼ਬਦ ਜਿਹੜੇ ਜ਼ਰੂਰ ਬੋਲ ਗਏ ਆ ਕਿ ਜਿਨ੍ਹਾਂ ਦਾ ਹੁਣ ਅਰਥ ਕੁਝ ਹੋਰ ਨਿਕਲਦਾ ਪਿਆ। ਤਾਂ ਸੋ ਚੰਗੀ ਗੱਲ ਆ, ਜਿਸ ਤਰ੍ਹਾਂ ਸਿਆਣੇ ਲੋਕ ਕਹਿੰਦੇ ਨੇ ਕਿ ਬੋਲਣ ਤੋਂ ਪਹਿਲਾਂ ਕੁਝ ਸੋਚ ਜ਼ਰੂਰ ਲੈਣਾ ਚਾਹੀਦਾ, ਕਿਤੇ ਇੱਦਾਂ ਨਾ ਹੋਵੇ ਕਿ ਜਦੋਂ ਤੁਸੀਂ ਕੁਝ ਬੋਲ ਬੋਲਦੇ ਜੇ ਉਹ ਬੋਲ ਤੁਹਾਨੂੰ ਹੀ ਆਣ ਕੇ ਉਲਟਾ ਲੱਗਣ। ਉਹੋ ਜਿਹੀ ਕਸੂਤੀ ਸਥਿਤੀ 'ਚ ਇਸ ਵੇਲੇ ਮੁੱਖ ਮੰਤਰੀ ਸਾਹਿਬ ਜਿਹੜੇ ਫਸੇ ਨੇ, ਤੁਲਨਾ ਉਹਨਾਂ ਨੇ ਜ਼ਰੂਰ ਸੁਬਰਤ ਰਾਓ ਦੇ ਨਾਲ ਕੀਤੀ, ਤੁਲਨਾ ਤਾਂ ਕਰਨੀ ਕਿਸੇ ਹੋਰ ਸੰਦਰਭ 'ਚ ਕਰਦੇ ਸੀ, ਪਰ ਉਹ ਕਰਕੇ ਫਸ ਗਏ ਆ। ਹੁਣ ਵੇਖਦੇ ਆ ਕਿ ਆਪਣਾ ਬਿਆਨ ਉਹ ਵਾਪਸ ਲੈਂਦੇ ਆ ਜਾਂ ਦੀ ਕੀ ਉਹ ਵਿਆਖਿਆ ਕਰਦੇ ਆ, ਇਹ ਤਾਂ ਸਿੱਧੂ ਸਾਹਿਬ ਦੱਸੇਗਾ, ਪਰ ਵਿਰੋਧੀਆਂ ਨੂੰ ਉਹਨੇ ਬੈਠੇ ਬਿਠਾਇਆ ਇੱਕ ਮੁੱਦਾ ਜਿਹੜਾ ਆਪ ਹੀ ਉਹਨਾਂ ਨੇ ਦੇ ਦਿੱਤਾ ਹੈਗਾ ਜੀ।
ਬਿਲਕੁਲ ਬਿਲਕੁਲ, ਉਹ ਜ਼ਰੂਰ ਦੇ ਦਿੱਤਾ, ਬਿਲਕੁਲ। ਉਧਰ ਹਾਈ ਕੋਰਟ ਨੇ ਵੀ ਜਿਹੜਾ ਉਹ ਨੋਟਿਸ ਇਸ਼ੂ ਕਰ ਦਿੱਤਾ ਹੈ ਪੰਜਾਬ ਸਰਕਾਰ ਨੂੰ ਔਰ ਰੈਲੀਆਂ ਦੇ ਵਿੱਚ ਗਵਰਨਮੈਂਟ EMPLOYEE ਨੂੰ ਵਰਤਣ ਲਈ, ਔਰ ਮੇਰੇ ਖਿਆਲ 'ਚ ਜਿਹੜੇ ਬੱਸਾਂ ਰੋਡਵੇਜ਼ ਦੀਆਂ ਮੇਰੇ ਖਿਆਲ 'ਚ ਉਹਨਾਂ ਦੇ ਵਰਤੋਂ ਦੇ ਵਾਸਤੇ ਆ, ਜੇ ਮੈਂ ਗਲਤ ਨਹੀਂ ਅਣਖੀ ਸਾਹਿਬ, ਕੀ ਨੋਟਿਸ ਕੀਤਾ ਕਿਸ ਸੰਬੰਧ ਦੇ ਵਿੱਚ?
ਆ ਸੁਖਵਿੰਦਰ ਜੀ, ਮੈਨੂੰ ਯਾਦ ਆ ਕਿ ਜਦੋਂ ਪੰਜਾਬ ਸਰਕਾਰ ਬਣਦੀ ਆ ਤਾਂ ਤੁਸੀਂ ਆ ਰਹੇ ਸੀ, ਤੁਸੀਂ ਇੱਕ ਖਬਰ ਜਿਹੜੀ ਚੁੱਕੀ ਸੀ ਸਰਕਾਰੀ ਬੱਸਾਂ ਦੇ ਸਬੰਧ ਦੇ ਵਿੱਚ ਕਿ ਰੈਲ ਸਰਕਾਰੀ ਬੱਸਾਂ ਦੇ ਇੰਟਰਵਿਊ
ਸਭ ਤੋਂ ਪਹਿਲੀ ਖਬਰ ਜਿਹੜੀ ਸਭ ਤੋਂ ਪਹਿਲੀ ਖਬਰ ਜਿਹੜੀ ਇਸ ਸਰਕਾਰ ਦੇ ਖਿਲਾਫ ਲੱਗੀ ਆ, ਉਹ Rozana Lok Naad ਚੈਨਲ ਦੇ ਵੱਲੋਂ ਹੀ ਲੱਗੀ ਹੈ। ਦਸ ਮਾਰਚ ਨੂੰ ਸਰਕਾਰ ਬਣੀ ਹੈ ਤੇ ਬਾਰਾਂ ਮਾਰਚ ਨੂੰ ਆਪਣੇ ਵੱਲੋਂ ਜਿਹੜੀ ਖਬਰ ਲੱਗੀ ਸੀ।
ਹਾਂ ਬਿਲਕੁਲ ਬਿਲਕੁਲ ਆ ਬਿਲਕੁਲ ਬਿਲਕੁਲ ਜੀ, ਬਿਲਕੁਲ, ਮੈਂ ਉਸੇ ਖਬਰ ਦੀ ਗੱਲ ਕਰ ਰਿਹਾ, ਸਰਕਾਰ ਬਣੀ ਸੀ ਉਹ ਖਬਰ ਤੁਸੀਂ ਬ੍ਰੇਕ ਕੀਤੀ ਸੀ। ਇੱਕ ਸੁਖਵਿੰਦਰ ਜੀ, ਕਾਰਕੁਨ ਨੇ ਮਾਨਕ ਗੋਇਲ, ਉਹਨਾਂ ਨੇ ਪੰਜਾਬ ਪੰਜ ਮਾਰਚ ਨੂੰ ਇੱਕ ਜਿਹੜੀ ਹਾਈ ਕੋਰਟ 'ਚ ਪਟੀਸ਼ਨ ਦਾਇਰ ਕੀਤੀ ਸੀ ਕਿ ਜਿਹੜੀ ਸਰਕਾਰ ਆ ਪਾਰਟੀ ਪ੍ਰੋਗਰਾਮਾਂ ਦੇ ਵਿੱਚ ਜਿਹੜੇ ਆਪਣੇ ਸਰਕਾਰੀ ਫੰਕਸ਼ਨ ਨੇ ਉਹਨਾਂ ਦੇ ਵਿੱਚ ਕੀ ਕਰਦੀ ਹੈ ਕਿ ਸਰਕਾਰੀ ਬੱਸਾਂ ਤੇ ਦੂਜੇ ਪਾਸੇ ਸਰਕਾਰੀ ਜਿਹੜੇ EMPLOYEE ਨੇ, ਗਵਰਨਮੈਂਟ EMPLOYEE ਨੇ, ਉਹਨਾਂ ਦੀ ਵਰਤੋਂ ਕਰਦੀ ਹੈ। ਸਰਕਾਰੀ ਬੱਸਾਂ ਦੀ ਵਰਤੋਂ ਇਸ ਸੰਦਰਭ ਦੇ ਵਿੱਚ ਕਿ ਹਾਂ ਭਈ ਪਾਰਟੀ ਵਰਕਰਾਂ ਨੂੰ ਫਲਾਣੀ ਥਾਂ ਤੋਂ ਚੁੱਕ ਕੇ ਉੱਥੇ ਖੜਨਾ ਰੈਲੀਆਂ ਦੇ ਵਿੱਚ, ਦੂਜੇ ਪਾਸੇ ਮਾਸਟਰ ਜਾਂ ਹੋਰ ਇਹੋ ਜਿਹਾ ਤਬਕਾ ਉਹਨਾਂ ਦੀ ਉੱਥੇ ਡਿਊਟੀ ਲਾਈ ਜਾਂਦੀ ਹੈ ਕਿ ਤੁਸੀਂ ਪਾਣੀ ਦਾ ਜਾਂ ਇਹੋ ਜਿਹਾ ਪ੍ਰਬੰਧ ਜਿਹੜਾ ਉਹ ਕਰਨਾ। ਇਸ ਗੱਲ ਨੂੰ ਲੈ ਕੇ ਮਾਨਕ ਗੋਇਲ ਹੁਣੀ ਜਿਹੜੇ ਕਾਰਕੁਨ ਆਰਟੀ ਆਈਕਨ, ਉਹਨਾਂ ਨੇ ਇੱਕ ਪਟੀਸ਼ਨ ਜਿਹੜੀ ਮਾਨਯੋਗ ਹਾਈ ਕੋਰਟ 'ਚ ਦਾਇਰ ਕੀਤੀ ਸੀ ਪੰਜ ਮਾਰਚ ਨੂੰ। ਹੁਣ ਉਹਦੇ ਉੱਤੇ ਐਕਸ਼ਨ ਕਰਦੇ ਆ ਪੰਜਾਬ ਸਰਕਾਰ ਨੂੰ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਨੋਟਿਸ ਜਿਹੜਾ ਆ ਉਹ ਜਿਹੜਾ ਉਹ ਜਾਰੀ ਕਰ ਦਿੱਤਾ ਆ ਕਿ ਹਾਂ ਵੀ ਦੱਸੋ ਕਿ ਇਹਦੇ ਸੰਬੰਧੀ ਤੁਹਾਡਾ ਜਿਹੜਾ ਪੱਖ ਜਿਹੜਾ ਉਹ ਕੀ ਆ। ਤਾਂ ਸੁਖਵਿੰਦਰ ਜੀ, ਇਸ ਮੁੱਦੇ ਤੇ ਉੱਤੇ ਤਾਂ ਸਰਕਾਰ ਜਿਹੜੀ ਆ ਹੁਣ ਬੁਰੀ ਤਰ੍ਹਾਂ ਘਿਰੂਗੀ ਘਿਰੂਗੀ ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਵੀ ਹੁਣ ਚੋਣ ਜਾਬਤਾ ਲੱਗਾ, ਚੋਣਾਂ ਦਾ ਮੁਹਿੰਮ ਹੈਗੀ ਆ, ਤੇ ਦੂਜੇ ਪਾਸੇ ਜਦੋਂ ਮਾਨਕ ਗੋਇਲ ਸਾਹਿਬ ਨੇ ਇਹ ਪਟੀਸ਼ਨ ਦਾਇਰ ਕੀਤੀ ਸੀ ਉਸ ਵਕਤ ਬਕਾਇਦਾ ਉਹਨਾਂ ਨੇ ਪ੍ਰਮਾਣ ਜਿਹੜੇ ਦਸਤਾਵੇਜ਼ ਜਿਹੜੇ ਉਹ ਲਾਏ ਸੀ। ਤਾਂ ਹੁਣ ਵੇਖਦੇ ਹਾਂ ਕਿ ਪੰਜਾਬ ਸਰਕਾਰ ਨੂੰ ਜਿਹੜਾ ਇਹ ਨੋਟਿਸ ਜਾਰੀ ਹੋਇਆ, ਇਸ ਸੰਦਰਭ 'ਚ ਸਰਕਾਰ ਜਿਹੜਾ ਉਹ ਆਪਣਾ ਹਾਈ ਕੋਰਟ 'ਚ ਕੀ ਜਵਾਬ ਦਿੰਦੀ ਆ, ਇਹ ਤਾਂ ਹੁਣ ਸੁਖਵਿੰਦਰ ਜੀ ਆਉਂਦਿਆਂ ਦਿਨਾਂ 'ਚ ਪਤਾ ਲੱਗੇਗਾ। ਪਰ ਇਸ ਨੋਟਿਸ ਨਾਲ ਪੰਜਾਬ ਸਰਕਾਰ ਜਿਹੜੀ ਆ ਕਸੂਤੀ ਸਥਿਤੀ ਦੇ ਵਿੱਚ ਜਿਹੜੀ ਆ ਜ਼ਰੂਰ ਫਸ ਗਈ ਹੈ ਜੀ।
ਚਲੋ ਬਿਲਕੁਲ, ਅਣਖੀ ਸਾਹਿਬ, ਤੁਸੀਂ ਸਾਡੇ ਨਾਲ ਪ੍ਰੋਗਰਾਮ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਸਿੱਧੂ ਸਾਹਿਬ।
ਰਾਜ ਸਾਹਿਬ, ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ ਤੇ ਸਾਡੇ ਨਾਲ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।